ਅੱਜ ਦੀਆਂ ਤਸਵੀਰਾਂ ਨੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜਵੰਦਾ ਕਲਾਂ ਦੀਆਂ। ਇੱਥੇ ਇੱਕ ਸਿੱਖ ਪ੍ਰਚਾਰਕ ਨੇ ਕਿਵੇਂ ਆਪਣਾ ਘਰ-ਬਾਰ ਵੀ ਤਿਆਗ ਦਿੱਤਾ ਅਤੇ ਘਰ ਦਾ ਗਹਿਣਾ ਗੱਟਾ ਵੇਚ ਕੇ ਇੱਕ ਬੇਆਸਰਿਆਂ ਵਾਸਤੇ ਆਸਰਾ ਬਣਾ ਦਿੱਤਾ।
ਇਹ ਵਾਹਿਗੁਰੂ ਨੇ ਹੀ ਪ੍ਰੇਰਨਾ ਕੀਤੀ ਤੇ ਇਹ ਸ਼ੁਰੂ ਕੀਤਾ ਮੈਂ।
ਹੂੰ। ਡੈਡੀ ਮਿਲਣ ਆਉਂਦਾ ਨਹੀਂ ਆ?
ਨਹੀਂ ਹੁੰਦਾ।
ਮਿਲਣਾ ਡੈਡੀ ਨੂੰ?
ਮੈਂ ਨਹੀਂ ਮਿਲਣਾ ਵੀ ਹੁਣ।
ਕਿਉਂ?
ਮੈਨੂੰ ਨੀ ਪਤਾ ਵੀ।
ਕੀ ਗੱਲ? ਨਹੀਂ ਜੀ ਨਹੀਂ ਕਰਦਾ ਡੈਡੀ ਨੂੰ ਮਿਲਣ ਨੂੰ?
ਨਹੀਂ।
ਅੱਛਾ, ਡੈਡੀ ਮਾਰਦਾ ਕੀ? ਠੀਕ ਠਾਕ ਹੋ?
ਹੋਰ ਜੀ ਜੀ ਆਇਆਂ ਨੂੰ ਸਾਰਿਆਂ ਨੂੰ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਨਹੀਂ?
ਇੱਥੇ ਮੈਨੂੰ ਥੋੜਾ ਕੁ ਚਿਰ ਹੋਇਆ ਆਏ ਨੂੰ।
ਤੁਹਾਡਾ ਪਿੰਡ ਕਿਹੜਾ ਸੀਗਾ?
ਮੇਰਾ ਪਿੰਡ ਰਤੌਲ ਜੀ, ਬਾਬਾ ਮਹਾਂ ਸਿੰਘ ਜੀ ਸ਼ਹੀਦ।
ਮਾ ਬਾਪੂ ਬਾਪੂ ਮਾਨ ਸਿੰਘ ਦਾ ਪਿੰਡ, ਵਾਹ ਵਾਹ।
ਹਾਂਜੀ।
ਤੇ ਤੁਹਾਡੇ ਪਰਿਵਾਰ ਚ ਕੌਣ ਕੌਣ ਹੈ?
ਸਾਡੇ ਪਰਿਵਾਰ 'ਚ ਮਾਰੇ ਮਾਤਾ ਸੀ, ਉਹ ਪੂਰੀ ਹੋ ਗਈ ਸੀ ਤੇ ਭਰਾ ਮੇਰੇ ਪੂਰੇ ਹੋ ਗਏ ਤੇ ਪਿਓ ਮੇਰਾ ਪੂਰਾ ਹੋ ਗਿਆ ਸੀ।
ਅੱਛਾ। ਤੁਸੀਂ ਇਕੱਲੇ ਰਹਿ ਗਏ?
ਤੇ ਭੈਣ ਹੈ ਇੱਕ।
ਅੱਛਾ।
ਤੇ ਇੱਕ ਭਰਜਾਈ ਆ।
ਆਉਂਦੇ ਮਿਲਣ ਗਿਲਣ ਉਹ?
ਤੇ ਉਹ ਨਹੀਂ ਮੈਨੂੰ ਮਿਲਣ ਗਿਲਣਾ ਤੇ।
ਇਹ ਸੇਵਾ ਬਹੁਤ ਕਠਿਨ ਸੇਵਾ ਹੈ ਜਿਹੜੀ ਸਤਿਗੁਰੂ ਜੀ ਸਾਡੇ ਤੋਂ ਕਰਵਾ ਰਹੇ ਨੇ, ਤੇ ਮੁਸ਼ਕਲਾਂ ਦੀ ਤਾਂ ਗਿਣਤੀ ਕੋਈ ਨਹੀਂ, ਇੰਨੀਆਂ ਨੇ ਵੀ ਸਾਰੇ ਜਿਹੜੇ ਪ੍ਰਬੰਧ ਇਹਨਾਂ ਨੂੰ ਚਾਹੀਦੇ ਨੇ, ਜਿਹੜੇ ਮੈਂ ਇੱਕ ਆਮ ਬੰਦਾ, ਮੇ ਜਿਹੜੇ ਮੇਰੇ ਮਨ ਦੀ ਮਨਸ਼ਾ ਵੀ ਇਹਨਾਂ ਦਾ ਪ੍ਰਬੰਧ ਇਹੋ ਜਿਹਾ ਹੋਵੇ ਕਿ ਜਿਹੜਾ ਅਲੋਕਾਰ ਦੁਨੀਆ ਦੇ ਨਾਲ ਇਹ ਰਹਿਣ ਵਾਲੇ ਹੋਣ, ਪਰ ਉਹ ਸਾਡੇ ਕੋਲ ਪ੍ਰਬੰਧ ਨਹੀਂ ਹੋ ਰਿਹਾ।
ਹੂੰ। ਹੂੰ। ਜੀ। ਹੂੰ। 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 ਹੂੰ।
ਕਾਰਨ ਇਹ ਕਿ ਸਾਡੇ ਨਾਲ ਸੰਗਤ ਨਹੀਂ ਜੁੜੀ।
ਹੂੰ।
ਦੇਸ਼ ਵਿਦੇਸ਼ ਦੀ ਸੰਗਤ ਨੂੰ ਵੀ ਬੇਨਤੀ ਮੇਰੀ, ਇੱਥੇ ਪੰਜਾਬ ਦੀ ਸੰਗਤ ਨੂੰ ਵੀ ਬੇਨਤੀ ਵੀ ਅਸੀਂ ਸ਼ਹਿਰਾਂ ਤੋਂ, ਮੇਨ ਰੋਡਾਂ ਤੋਂ ਹਟ ਕੇ ਸਾਡਾ ਇਹ ਆਸ਼ਰਮ ਹੈ ਸੰਗਤਾਂ ਵਾਸਤੇ ਜਿਹੜਾ ਬਣਾਇਆ ਵੀਰਾਂ ਵਾਸਤੇ, ਇੱਥੇ ਪਹੁੰਚਣ ਦੇ ਲਈ ਕੁਝ ਸਮਾਂ ਕੱਢਣਾ ਪੈਂਦਾ।
ਬਿਲਕੁਲ। ਜੀ ਜੀ। ਪਹਿਲਾਂ ਕਹਿੰਦੇ ਤੁਸੀਂ ਪ੍ਰਚਾਰ ਕਰਦੇ ਰਹੇ ਕਿ ਕਿ ਜੀ।
ਬਿਲਕੁਲ, ਮੈਂ ਵੈਸੇ ਮੇਰਾ ਜਿਹੜਾ ਪ੍ਰੋਫੈਸ਼ਨਲ ਸੀ ਉਹ ਹੈਗਾ ਸੀ ਕਥਾਵਾਚਕ ਨਾਲ ਗ੍ਰੰਥੀ, ਤੇ ਮੈਂ ਵੱਖ-ਵੱਖ ਸਟੇਜਾਂ ਤੇ ਆਲ ਓਵਰ ਇੰਡੀਆ ਕਹਿ ਲਓ ਮੈਂ ਘੁੰਮਿਆ ਤੇ ਸਟੇਜਾਂ ਤੇ ਕੀਤਾ, ਗੁਜਰਾਤ 'ਚ ਕੀਤਾ, ਬੰਬੇ ਕੀਤੀ ਸੇਵਾ, ਜਿੱਥੇ ਜਿੱਥੇ ਵੀ ਮੈਨੂੰ ਪੂਨੇ ਵੀ।
ਜੀ। ਹੂੰ। ਹੂੰ। ਹੂੰ।
ਤੇ ਉਹ ਜਦੋਂ ਮੈਂ ਜੈਸਟ ਸੇਵਾ ਸ਼ੁਰੂ ਕੀਤੀ ਆ।
ਹੂੰ। ਕਿੰਨੇ ਕੁ ਲੋਕ ਤੁਹਾਡੇ ਕੋਲ ਇੱਥੇ ਆਏ ਨੇ ਤੇ ਤੁਹਾਡੇ ਤੱਕ ਪਹੁੰਚ ਕਿਸ ਤਰ੍ਹਾਂ ਕਰਦੇ ਨੇ, ਜਾਂ ਤੁਸੀਂ ਲੱਭਦੇ ਹੋ ਬੰਦਾ ਇਸ ਤਰ੍ਹਾਂ ਦਾ ਜਿਹੜਾ ਨਿਆਸਰਿਆਂ, ਅ, ਜਿਹਨੂੰ ਕੋਈ ਹੈ ਨਹੀਂ ਆਸਰਾ, ਕਿ ਜਾਂ ਆਪਣੇ ਆਪ ਲੋਕ ਤੁਹਾਡੇ ਤੱਕ ਪਹੁੰਚਦੇ?
ਨਹੀਂ ਵੇਖੋ ਜੀ, ਮੈਂ ਨਹੀਂ ਲੱਭਦਾ ਬੰਦਿਆਂ ਨੂੰ, ਆਟੋਮੈਟਿਕਲੀ ਕਹਿ ਲਓ ਜਿਨ੍ਹਾਂ ਦਾ ਇੱਥੇ ਦਾਣਾ ਪਾਣੀ ਲਿਖਿਆ, ਜਿਨ੍ਹਾਂ ਦਾ ਇੱਥੇ ਭੌਂ ਮੰਡਲਾ, ਉਹ ਕਿਸੇ ਨਾ ਕਿਸੇ ਤਰੀਕੇ ਵਿਊ ਬਣ ਕੇ ਸਾਡੇ ਟੀਮ ਮੈਂਬਰ ਨੇ ਸਰਦਾਰ ਕਵਲਜੀਤ ਸਿੰਘ ਢਿੱਲੋਂ ਸੁਰ ਸਿੰਘ ਤੋਂ, ਇਹ ਇਹ ਇਹਨਾਂ ਨੂੰ ਇਹਨਾਂ ਨਾਲ ਵੀ ਜੁੜੇ ਨੇ ਲੋਕ, ਤੇ ਉਹ ਵੀ ਇਹਨਾਂ ਨੂੰ ਦੱਸ ਦਿੰਦੇ ਨੇ ਵੀ ਆਹ ਫਲਾਣੀ ਜਗ੍ਹਾ ਤੇ ਬੰਦਾ, ਫਿਰ ਅਸੀਂ ਜਾ ਕੇ ਉੱਥੋਂ ਲੈ ਆਉਂਦੇ ਹਾਂ।
ਹਾਂ। ਹਾਂ। ਹਾਂ। ਹਾਂ। ਜੀ ਜੀ। ਹਾਂ। ਜੀ।
ਤੇ ਕਈਆਂ ਨੂੰ ਆਪੇ ਹੀ ਛੱਡ ਜਾਂਦੇ ਨੇ।
ਹੂੰ।
ਤੇ ਸਾਡੇ ਕੋਲ ਪਰਿਵਾਰ ਉਹ ਨੇ, ਜ਼ਿਆਦਾ ਸਰੀਰ ਉਹ ਨੇ ਜਿਹੜੇ ਜੈਨੂਅਨ, ਜਿਨ੍ਹਾਂ ਦਾ ਕੋਈ ਵੀ ਨਹੀਂ ਹੈ।
ਹੂੰ। ਹੂੰ।
ਇੰਦਰਵੀਰ ਸੀ ਇੱਕ ਨਗਨ ਅਵਸਥਾ ਦੇ ਵਿੱਚ, ਜਿਹੜਾ ਕਾਫੀ ਸਮੇਂ ਤੋਂ ਇੱਕ ਕਮਰੇ ਦੇ ਵਿੱਚ ਗੰਦਗੀ ਦੇ ਵਿੱਚ ਰਹਿ ਰਿਹਾ ਸੀ।
ਹੂੰ। ਜੀ ਜੀ।
ਮੰਜੇ ਦੇ ਉੱਤੇ ਲੈਟਰਨ ਬਾਥਰੂਮ, ਉੱਥੇ ਹੀ ਖਾਣਾ, ਉੱਥੇ ਹੀ ਮਲ ਮੂਤਰ ਕਰਨਾ।
ਹੂੰ। ਹੂੰ।
ਉਹ ਮੈਨੂੰ ਕਿਸੇ ਵੀਰ ਨੇ ਫੋਨ ਕੀਤਾ ਵੀ ਇਹ ਅਵਸਥਾ ਦੇ ਵਿੱਚ ਇੱਕ ਵੀਰ ਆ ਤੇ ਉਹਨਾਂ ਦੀ ਸੇਵਾ ਚੁੱਕੀ ਹੈ।
ਜੀ।
ਉਹ ਉਹਨਾਂ ਦੀ ਮੈਂ ਪੋਸਟ ਆ ਜਿਹੜੀ ਆਪਣੇ ਪੇਜ ਤੇ ਪਾਈ।
ਹੂੰ।
ਸਭ ਤੋਂ ਪਹਿਲਾਂ ਜਿਹੜੀ ਆ ਉਹ ਬਾਬਾ ਜੀ ਹੁਣਾਂ ਨੇ ਉਹ ਸੇਵਾ ਲੈਣ ਵਾਸਤੇ ਮੈਨੂੰ ਫੋਨ ਕੀਤਾ।
ਆਹ,
ਉਦੋਂ ਤੋਂ ਮੇਰਾ ਇਹਨਾਂ ਨਾਲ ਪਿਆਰ ਬਣ ਗਿਆ, ਰਾਬਤਾ ਬਣ ਗਿਆ। ਮੈਂ ਬਾਬਾ ਜੀ ਨੂੰ ਕਿਹਾ, ਬਾਬਾ ਜੀ ਠੀਕ ਆ, ਆਓ। ਫਿਰ ਉਹ ਸ਼ਿੰਦਰ ਵੀਰ ਨੂੰ ਅਸੀਂ ਲੈ ਕੇ ਆਏ।
ਹੂੰ।
ਉਦੋਂ ਬਾਅਦ ਕਾਫੀ ਜਿਹੜੀਆਂ ਸੇਵਾਵਾਂ ਜਿਹੜੀਆਂ ਵਾ ਉਹ ਬਾਬਾ ਜੀ ਹੁਣਾਂ ਨੂੰ ਇੱਥੇ ਮੈਂ ਭੇਜੀਆਂ
ਜੀ ਜੀ।
ਹਾਂ, ਛੇ ਸੱਤ
ਵਾ।
ਹੂੰ।
ਮਰੀਜ਼ ਲਿਆਏ ਨੇ।
ਤੇ ਉਸ ਤੋਂ ਬਾਅਦ ਜਿਹੜਾ ਕੋਈ ਜ਼ਿਆਦਾ ਕੰਡੀਸ਼ਨ ਖਰਾਬ ਹੁੰਦੀ ਉਹ ਅਸੀਂ ਮਨੁੱਖਤਾ ਦੀ ਸੇਵਾ ਸੁਪਨਿਆਂ ਦੇ ਘਰ ਵੀ ਲੈ ਕੇ ਜਾਂਦੇ ਹਾਂ।
ਹੂੰ। ਹੂੰ।
ਵੀ ਸਾਡੇ ਕੋਲ ਮੇਜਰ ਜਿਹੜੀ ਪ੍ਰੋਬਲਮ ਆਉਂਦੀ ਆ, ਉਹ ਤੇ ਅਸੀਂ ਮੁਸ਼ਕਲ ਨਾਲ ਜਿਵੇਂ ਦੂਸਰੀਆਂ ਸੇਵਾਵਾਂ ਉਹਨਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਿਵੇਂ ਮਨੁੱਖਤਾ ਦੀ ਸੇਵਾ, ਵੱਡੀ ਸੇਵਾ ਹਸਨਪੁਰ ਲੁਧਿਆਣਾ ਵਾ, ਉੱਥੇ ਮਰੀਜ਼ਾਂ ਨੂੰ ਰੈਫਰ ਕਰੀਦਾ।
ਹੂੰ। ਹੂੰ।
ਤੇ ਜਿਹੜੇ ਮੇਰੇ ਕੋਲ ਰੋਟੀ ਪਾਣੀ ਵਾਲੇ ਉਹਨਾਂ ਨੂੰ ਮੈਂ ਇੱਥੇ ਰੱਖ ਲੈਂਦਾ, ਤੇ ਫਸਟ ਏਡ ਦੀ ਦਵਾਈ ਜਿਹੜੀ ਅਸੀਂ ਉਹ ਦਿੰਦੇ ਹਾਂ।
ਹੂੰ। ਹੂੰ ਹੂੰ ਹੂੰ। ਫਸਟ ਏਡ ਦੀ ਤੇ ਜਿਹੜੇ ਜ਼ਿਆਦਾ ਜ਼ਿਆਦਾ ਸੀਰੀਅਸ ਉੱਥੇ ਭੇਜ ਦਿੰਦੇ ਹੋ।
ਅਸੀਂ ਉਹ ਮੈਡੀਕਲ, ਹਾਂ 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 ਹਾਂਜੀ ਹਾਂਜੀ ਹਾਂ, ਬਸ ਅਸੀਂ ਉਹਨਾਂ ਦਾ ਜਿਹੜਾ ਜਿੱਦਾਂ ਤੁਸੀਂ ਦੱਸਿਆ ਵੀ ਮਲ ਮੂਤਰ ਚੁੱਕਣ ਦੀ ਸੇਵਾ ਮੈਂ ਆਪ ਲਈ ਹੋਈ ਵੀ ਇਹਨਾਂ ਸਫਾਈ ਕਰਨੀ, ਨਹਾਉਣਾ ਧੋਣਾ ਕਰੀਦਾ।
ਇੱਥੇ ਤੁਸੀਂ ਰੋਟੀ ਪਾਣੀ ਦਾ ਸੇਵਾ ਸੰਭਾਲ ਕਰਦੇ ਹੋ। ਹੂੰ। ਹੂੰ।
ਵੀ ਸਭ ਤੋਂ ਪਹਿਲਾਂ ਤੇ ਆਣ ਕੇ ਇੱਥੇ ਵਿਜ਼ਿਟ ਕਰੋ, ਤੇ ਵਿਜ਼ਿਟ ਕਰਨਗੇ ਤੇ ਉਹਨਾਂ ਨੂੰ ਪਤਾ ਲੱਗੂਗਾ ਵੀ ਇੱਥੇ ਕਿਹੜੀਆਂ ਕਮੀਆਂ ਨੇ, ਤੇ ਉਹ ਕਮੀਆਂ ਉਹ ਆਪਣੇ ਸੇਵਾ ਅਨੁਸਾਰ ਜਿੰਨਾ ਕਿਸੇ ਨੂੰ ਰੱਬ ਨੇ ਵਿੱਤ ਦਿੱਤਾ ਉਹਦੇ ਨਾਲ ਉਹ ਪੱਖਾ ਲੈ ਕੇ ਦੇ ਜੇ, ਮੰਜਾ ਲੈ ਕੇ ਦੇ ਦੇ, ਬਿਸਤਰਾ ਲੈ ਕੇ ਦੇ ਜੇ, ਕੱਪੜੇ ਲੈ ਕੇ ਦੇ ਜੇ, ਦਵਾਈਆਂ ਲੈ ਕੇ ਦੇ ਦੇ, ਉਹ ਉਹਦੀ ਆਪਣੀ ਵਿਵਸਥਾ ਹੈ, ਉਹੋ ਜਿਹਾ ਪ੍ਰਬੰਧ ਕਰਦੇ।
ਹਾਂ, ਕਮੀਆਂ ਨੇ। ਹਾਂ ਹਾਂ। ਹਾਂ। ਜੀ ਜੀ ਜੀ।
ਤੇ ਪ੍ਰਬੰਧ ਸਾਨੂੰ ਬਹੁਤ ਜੇ ਸਾਡਾ ਹੁਣ ਲਗਭਗ ਪੰਜਾਹ ਮੇਰੇ ਕੋਲ ਪੇਸ਼ੈਂਟ ਨੇ ਤੇ ਜਗ੍ਹਾ ਨਹੀਂ ਮੇਰੇ ਕੋਲ, ਉਹਨਾਂ ਲਈ ਹਾਲ ਬਣਨ ਵਾਲਾ, ਕਮਰੇ ਬਣਨ ਵਾਲੇ, ਇਹ ਪ੍ਰਬੰਧ ਕਰਨ ਵਾਲੇ ਕਾਫੀ ਨੇ।
ਜਗ੍ਹਾ ਥੋੜੀ। ਹੂੰ। ਸੋ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਇੱਕ ਅਨਾਥ ਆਸ਼ਰਮ ਦੇ, ਜਵੰਦੇ ਕਲਾਂ ਦੇ ਵਿੱਚ ਹੈ ਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਂ ਤੇ ਇਹ ਆਸ਼ਰਮ ਜਿਹੜਾ ਬਣਿਆ ਹੋਇਆ। ਇੱਕ ਗ੍ਰੰਥੀ ਸਿੰਘ ਜਿਨ੍ਹਾਂ ਨੇ ਆਪਣਾ ਸਭ ਕੁਝ ਨਿਸ਼ਾਵਰ ਕਰਕੇ, ਕਦੀ ਸਿੱਖ ਪ੍ਰਚਾਰਕ ਸਨ, ਅੱਜ ਸਿੱਖ ਪ੍ਰਚਾਰ ਨੂੰ ਛੱਡ ਕੇ ਤੇ ਸੇਵਾ ਵਾਲੇ ਪਾਸੇ ਪਹਿਲ ਦਿੱਤੀ ਗਈ ਹੈ। ਆਪਣਾ ਘਰ-ਬਾਰ, ਆਪਣਾ ਗਹਿਣਾ ਗੱਟਾ ਵੇਚ ਕੇ ਸਾਰਾ ਕੁਝ ਇੱਥੇ ਅਨਾਥ ਆਸ਼ਰਮ ਦੇ ਵਿੱਚ ਲਾ ਦਿੱਤਾ। ਉਹ ਕਰਦੇ ਹਾਂ ਗੱਲਾਂ ਬਾਤਾਂ ਆਉਣੇ ਫਤਿਹ ਸਾਹਿਬ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸੁਣਿਆ ਵੀ ਤੁਸੀਂ ਆਪਣਾ ਘਰ-ਬਾਰ ਵੀ ਵੇਚ ਦਿੱਤਾ, ਗਹਿਣਾ ਗੱਟਾ ਵੀ ਵੇਚ ਦਿੱਤਾ, ਕਿਵੇਂ ਤੁਹਾਡੇ ਮਨ ਚ ਆਈ ਵੀ ਆਪਾਂ ਇਹ ਕਰਨਾ?
ਇਹ ਇਦਾਂ ਵੀ ਵਾਹਿਗੁਰੂ ਹੀ ਕਰਾਉਂਦਾ ਤੇ ਹੋਇਆ, ਨਹੀਂ ਤੇ ਕੌਣ ਕਿਸੇ ਨੂੰ ਰੁਪਈਆ ਨਹੀਂ ਦਿੰਦਾ ਕੱਢ ਕੇ ਬੁੱਚ।
ਹੂੰ। ਨਹੀਂ ਦਿੰਦਾ ਜੀ, ਬਿਲਕੁਲ ਸਹੀ ਗੱਲ।
ਤੇ ਉਹ ਜਿਹੜਾ ਗਹਿਣੇ ਗੱਟੇ ਦੀ ਗੱਲ ਹੈ, ਚਲੋ ਉਹ ਸਾਂਝਾ ਹੀ ਸਾਡਾ ਮੇਰੀ ਮਿਸਿਸ ਦੇ ਨਾਲ ਘਰ ਦਾ, ਤੇ ਸ਼ੁਰੂਆਤ ਮੈਂ ਕੀਤੀ ਉਸੇ ਤੋਂ ਹੀ।
ਹਾਂਜੀ। ਹੂੰ।
ਤੇ ਮਕਾਨ ਮੈਂ ਮੈਂ ਵੇਚਿਆ ਨਹੀਂਗਾ, ਮਕਾਨ ਮੇਰਾ ਪਿੰਡ ਸੀ ਤੇ ਉਹ ਡਿੱਗ ਪਿਆ ਆਪ ਹੀ, ਉੱਥੇ ਰਹਿੰਦਾ ਨਹੀਂ ਮੈਂ, ਤੇ ਉਹ ਬਾਲਿਆਂ ਤੇ ਹੀ ਤੇ ਉਹ ਕੰਡਮ ਹੋ ਗਿਆ ਤੇ ਹੁਣ ਉਹ ਦੇੜ ਕੱਤਿਆ।
ਅੱਛਾ ਅੱਛਾ। ਹੂੰ।
ਤੇ ਬਾਕੀ ਇਹ ਵਾਹਿਗੁਰੂ ਨੇ ਹੀ ਪ੍ਰੇਰਨਾ ਕੀਤੀ ਤੇ ਇਹ ਸ਼ੁਰੂ ਕੀਤਾ ਮੈਂ।
ਹੂੰ। ਹਾਂਜੀ। ਪਹਿਲਾਂ ਕਹਿੰਦੇ ਤੁਸੀਂ ਪ੍ਰਚਾਰ ਕਰਦੇ ਰਹੇ ਕਿ ਕਿ
ਬਿਲਕੁਲ, ਮੈਂ ਵੈਸੇ ਮੇਰਾ ਜਿਹੜਾ ਪ੍ਰੋਫੈਸ਼ਨਲ ਸੀ ਉਹ ਹੈਗਾ ਸੀ ਕਥਾਵਾਚਕ ਨਾਲ ਗ੍ਰੰਥੀ, ਤੇ ਮੈਂ ਵੱਖ ਵੱਖ ਸਟੇਜਾਂ ਤੇ ਆਲ ਓਵਰ ਇੰਡੀਆ ਕਹਿ ਲਓ ਮੈਂ ਘੁੰਮਿਆ ਤੇ ਸਟੇਜਾਂ ਤੇ ਕੀਤਾ, ਗੁਜਰਾਤ 'ਚ ਕੀਤਾ, ਬੰਬੇ ਕੀਤੀ ਸੇਵਾ, ਜਿੱਥੇ ਜਿੱਥੇ ਵੀ ਮੈਨੂੰ, ਪੂਨੇ ਵੀ।
ਜੀ। ਹੂੰ। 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 ਜੀ।
ਤੇ ਉਹ ਜਦੋਂ ਮੈਂ ਜੈਸਟ ਸੇਵਾ ਸ਼ੁਰੂ ਕੀਤੀ ਆ ਤੇ ਉਦੋਂ ਮੈਂ ਪੱਟੀ ਜਿਹੜੀ ਸਾਡੇ ਲਾਗੇ ਤਹਿਸੀਲ ਆ, ਉੱਥੇ ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ ਦੇ ਸਥਾਨ ਤੇ ਸੇਵਾ ਨਿਭਾਉਣ ਡਿਆ ਹਾਂ।
ਹੂੰ। ਹਾਂਜੀ। ਜੀ।
ਤੇ ਸ਼ਹੀਦੀ ਦਿਹਾੜੇ ਚੱਲ ਰਹੇ ਸਾਹਿਬਜ਼ਾਦਿਆਂ ਦੇ।
ਜੀ।
ਉਦੋਂ ਇਹ ਮਨ ਦੇ ਵਿੱਚ ਘਟਨਾ ਘਟੀ ਮੈਨੂੰ, ਜਿਹੜਾ ਇਹ ਜਦੋਂ ਮੈਂ ਬੈਂਡ ਹੋਇਆ ਇਸ ਬੰਨੇ ਨੂੰ,
ਹੂੰ।
ਤੇ ਵਾਹਿਗੁਰੂ ਨੇ ਆਪਣੇ ਆਪ ਹੀ ਮੈਨੂੰ ਕਰ ਲਿਆ।
ਐਸੀ ਕਿਹੜੀ ਘਟਨਾ ਜਿਹੜੀ ਤੁਹਾਡੇ ਮਨ 'ਚ ਵੱਜੀ ਵੀ ਮੈਨੂੰ ਹੁਣ ਇੱਧਰ ਆਉਣਾ ਚਾਹੀਦਾ?
ਘਟਨਾ ਇਹ ਵੀ ਜਦੋਂ ਗੁਰੂ ਘਰਾਂ ਦੇ ਵਿੱਚ ਹੀ ਰਿਹਾ ਲਗਭਗ ਮੇਰਾ, ਤੇ ਗੁਰੂ ਘਰਾਂ ਦੀ ਜਿਹੜੀ ਮਰਜ਼ਾਦਾ ਵਾ ਵੀ ਉਹ ਗੁਰੂ ਘਰ ਕਿਹਦੇ ਲਈ ਆ?
ਹਾਂ ਹਾਂ।
ਵੀ ਜਿਹਦੇ ਲਈ ਰੋਟੀ ਨਹੀਂ ਉਹਦੇ ਵਾਸਤੇ ਲੰਗਰ ਆ, ਜਿਹਦੇ ਲਈ ਘਰ ਨਹੀਂ ਉਹਦੇ ਵਾਸਤੇ ਉਹ ਸਰਾਂ ਹੈ, ਜਿਹਦੇ ਕੋਲ ਦਵਾਈ ਨਹੀਂ ਉਹਦੇ ਲਈ ਦਵਾਖਾਨਾ, ਸਫਾਖਾਨਾ।
ਬਿਲਕੁਲ। ਹਾਂ। ਜੀ ਜੀ ਜੀ।
ਤੇ ਪਰ ਉਹ ਕੰਡੀਸ਼ਨਾਂ ਕੋਈ ਵੀ ਨਹੀਂ ਪੂਰੀਆਂ ਕਰਦਾ। ਜਿੱਥੇ ਵੀ ਗਿਆ ਮੈਂ ਗੁਰਦੁਆਰਿਆਂ 'ਚ ਵੇਖਿਆ ਨਹੀਂ, ਉਹ ਉਹਨਾਂ ਨੂੰ ਇੱਕ ਜਿਹੜਾ ਬੰਦਾ ਵਾ ਗਰੀਬ, ਜਿਹੜਾ ਲਾਚਾਰ ਬੇਵਸ ਆ, ਉਹਨੂੰ ਦੁਰਕਾਰਿਆ ਹੀ ਗਿਆ।
ਹੂੰ।
ਤੇ ਉਹ ਬਜ਼ੁਰਗ ਸੀਗਾ ਕੋਈ ਉੱਥੇ, ਤੇ ਉਹ ਲੰਗਰ ਛਕਣ ਆਇਆ, ਤੇ ਜਦੋਂ ਉਹ ਨਾ ਇੱਕ ਉੱਥੇ ਕੋਈ ਨਾਂ ਨਹੀਂ ਲੈਣਾ ਉਹਨਾਂ ਦਾ ਮੈਂ, ਉਹਨਾਂ ਨੇ ਫੜ ਕੇ ਉਹਨਾਂ ਨੂੰ ਆਂਦੇ ਵੀ ਤੇਰਾ ਤਾਂ ਰੋਜ਼ ਦਾ ਹੀ ਇਹ ਵਿਹਾਰ ਆ।
ਹੂੰ। ਓਏ ਹੋਏ ਹੋਏ, ਸੰਗਤ ਚੋਂ ਉਠਾਤਾ।
ਹਾਂ ਹਾਂ, ਉਹ ਪੰਗਤ ਚੋਂ ਕਹਿ ਲਓ, ਸੰਗਤ ਚੋਂ ਉਠਾ ਤਾ।
ਹੂੰ।
ਫਿਰ ਮੇਰੇ ਮਨ 'ਚ ਆਇਆ ਵੀ ਪ੍ਰੈਕਟੀਕਲ ਕਰਕੇ ਵੇਖੀਏ ਇਹਨੂੰ।
ਹੂੰ।
ਤੇ ਉਹ ਹੀ ਉਦੋਂ ਹੀ ਮੈਂ ਦਸੰਬਰ ਦੀ ਇਹ ਗੱਲ ਵਾ, ਅਠਾਈ ਦਸੰਬਰ ਦੋ ਹਜ਼ਾਰ ਸੋਲਾਂ, ਹਾਂ, ਤੇ ਮੁੜ ਕੇ ਸੋਲਾਂ ਤੇ ਗਾਂਹ ਅਗਲੇ ਬੰਨੇ ਸਤਾਰਾਂ ਫਰਵਰੀ ਦੇ ਵਿੱਚ ਇੱਕ ਫਰਵਰੀ ਮੈਂ ਇਹ ਸੇਵਾ ਸ਼ੁਰੂ ਕਰ ਲਈ।
ਹੂੰ। ਹੂੰ। ਜੀ ਜੀ ਜੀ। ਜੀ।
ਹਾਂਜੀ।
ਮਤਲਬ ਉਹ ਬੰਦੇ ਤੋਂ ਅ, ਇਹ ਅ, ਧਿਆਨ ਦਿੱਤਾ ਵੀ?
ਨਹੀਂ, ਧਿਆਨ ਤੇ ਮੇਰਾ ਪਹਿਲਾਂ ਵੀ ਇਹ ਸੀ ਇੱਧਰ ਸੜਕ ਤੇ ਆਉਣਾ ਜਾਣਾ ਵੇਖਣਾ, ਕੋਈ ਇੱਥੇ ਡਿੱਗਾ ਫਿਰਦਾ ਉੱਥੇ, ਕਿ ਉਦੋਂ ਮੇਰੇ ਕੋਲ ਵਿਵਸਥਾ ਨਹੀਂ।
ਜੀ ਜੀ। ਹੂੰ।
ਤੇ ਜਦੋਂ ਇਹ ਘਟਨਾ ਘਟੀ ਆ ਉਦੋਂ ਜਸਟ ਫਿਰ ਮੈਂ ਸੋਚਿਆ ਵੀ ਇਹ ਹੁਣ ਬੀੜਾ ਚੁੱਕਣਾ ਹੀ ਚੁੱਕਣਾ ਵਾ, ਇਹਨਾਂ ਨੂੰ ਆਪਦੇ ਨਾਲ ਜੋੜਨਾ ਹੀ ਜੋੜਨਾ।
ਜੀ ਜੀ। ਜੀ, ਜਿਸ ਤਰ੍ਹਾਂ ਹੁਣ ਆਹ ਜਗ੍ਹਾ ਕਾਫੀ ਖੁੱਲੀ ਹੈ ਤੁਹਾਡੇ ਕੋਲ, ਇਹ ਜਗ੍ਹਾ ਤੁਹਾਨੂੰ ਕਿੱਥੋਂ ਮਿਲੀ ਤੇ ਜਾਂ ਫਿਰ ਕਿੰਨੇ ਕੁ ਲੋਕ ਨੇ ਹੁਣ ਤੁਹਾਡੇ ਕੋਲ?
ਇਹ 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 ਵੇਖੋ ਵੀ ਸਾਰੇ ਪ੍ਰਬੰਧ ਜਦੋਂ ਸੱਚੇ ਮਾਰਗ ਚੱਲਦੇ ਆ ਨਾ, ਉਹਦਾ ਉਹ ਕੋਈ ਨਾ ਕੋਈ ਵਿਊ ਨਿਕਲ ਆਉਂਦਾ ਵਾ।
ਜੀ। ਹਾਂ ਹਾਂ।
ਤੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਦੱਸਦਾ ਡਿਟੇਲ ਦੇ ਵਿੱਚ ਵੀ ਜਦੋਂ ਮੇਰੇ ਮਨ 'ਚ ਇਹ ਫੁਰਨਾ ਬਣਿਆ ਤੇ ਮੇਰਾ ਘਰ ਪਿੰਡ ਦੇ ਵਿੱਚ ਆ, ਤੇ ਮੇਰੇ ਘਰ ਦੇ ਲਾਗੇ ਘਰ ਖਾਲੀ ਸੀ ਇੱਕ, ਤੇ ਮੈਂ ਉਹ ਘਰ ਵਾਲਿਆਂ ਨਾਲ ਬੇਨਤੀ ਕੀਤੀ ਵੀ ਤੁਸੀਂ ਆਹ ਮਕਾਨ ਦੋ ਤਿੰਨ ਕਮਰੇ ਆ ਤੇ ਤੁਸੀਂ ਪਰਾਂ ਕੋਠੀ ਪਾ ਲਈ, ਮੈਨੂੰ ਇਹ ਕਮਰੇ ਦੇ ਦਿਓ, ਮੈਂ ਆਹ ਸੇਵਾ ਸ਼ੁਰੂ ਕਰਨੀ।
ਜੀ। ਜੀ। ਹਾਂ। ਹਾਂ।
ਤੇ ਉਹ ਆਂਦੇ ਵੀ ਬਾਬਾ ਜੀ ਅਸੀਂ ਇਹਨੂੰ ਬੈ ਕਰਨਾ, ਵੇਚਣਾ, ਤੁਸੀਂ ਹੁਣ ਸਾਡੇ ਨਾਲ ਬਿਆਨਾ ਕਰ ਲਓ ਤੇ ਤੁਸੀਂ ਮੁੜ ਕੇ ਬਾਕੀ ਪੈਸੇ ਦੇ ਦਿਓ।
ਹਾਂ। ਜੀ।
ਤੇ ਮੇਰੀ ਇਹੋ ਜਿਹੀ ਵਿਵਸਥਾ ਨਹੀਂ, ਮੇਰੇ ਕੋਲ ਇਹੋ ਜਿਹਾ ਪ੍ਰਬੰਧ ਨਹੀਂ, ਮੈਂ ਤੇ ਉਹ ਹੈਂਡ ਟੂ ਮਾਊਥ ਵਾਲਾ ਬੰਦਾ, ਦਿਹਾੜੀਦਾਰ ਹੀ ਕਹਿ ਲਓ ਵੀ ਗੁਰਦੁਆਰੇ ਜੋਬ ਕਰਦਾ ਪੰਜ ਸੱਤ ਦਸ ਹਜ਼ਾਰ ਦੇ ਨਾਲ ਬੱਚੇ ਵੀ ਪਾਲਦਾ ਨਾਲ ਕਰਕੇ।
ਜੀ ਜੀ। ਬਿਲਕੁਲ ਬਿਲਕੁਲ।
ਤੇ ਉਹਨਾਂ ਨੂੰ ਮੈਂ ਕਿਹਾ ਵੀ ਇਹ ਤੇ ਵੀਹ ਰੁਪਈਏ ਹੈਗੇ ਜੇ ਲੈਣੇ ਬਾਬੇ ਨਾਨਕ ਵਾਲੇ, ਤੇ ਉਹ ਆਂਦੇ ਵੀ ਵੀਹਾਂ ਰੁਪਈਆਂ ਨਾਲ ਤਾਂ ਬਾਬਾ ਸਰਨਾ ਨਹੀਂ ਗਾ, ਤੇ ਤੂੰ ਫਿਰ ਮੈਂ ਚੁੱਪ ਕਰ ਰਿਹਾ।
ਆਹ। ਹਾਂ। ਹੂੰ।
ਉਹ ਉਦੋਂ ਹੀ ਉਹਨੇ ਚਿਰ 'ਚ ਹੀ ਉਹ ਦਸਾਂ ਵੀਹਾਂ ਮੈਂ ਘੰਟੇ ਦੇ ਵਿੱਚ ਮੈਂ ਉੱਥੋਂ ਤੁਰ ਕੇ ਆਹ ਪੁਲ ਵਾ ਸਾਡੇ ਲਾਗੇ ਇੱਥੇ ਆ ਗਿਆ, ਸਿਆਲ ਦੇ ਦਿਨ ਹੀ, ਉਸੇ ਵਰਦੀ 'ਚ ਮੈਂ ਜੋਬ ਵਾਲੀ ਆਪਣੀ ਸੇਵਾ ਵਾਲੀ 'ਚ।
ਹਾਂ ਹਾਂ। ਜੀ ਜੀ ਜੀ।
ਤੇ ਸਾਡੇ ਪਿੰਡ ਦੇ ਨੇ ਹੈਗੇ ਹਰਪਾਲ ਸਿੰਘ ਮੈਂਬਰ ਸੀ ਉਦੋਂ, ਪੰਚਾਇਤ ਮੈਂਬਰ ਕਾਂਗਰਸ ਸਰਕਾਰ ਵੱਲੋਂ।
ਜੀ ਜੀ।
ਉਹ ਉਹਨਾਂ ਨੇ ਆਉਣਾ ਸੀ ਇੱਥੇ ਜਿੱਥੇ ਆਪਾਂ ਬੈਠੇ ਹਾਂ, ਇਹਦੇ ਸਾਹਮਣੇ ਸਰਦਾਰ ਦਲਜਿੰਦਰ ਸਿੰਘ ਬੋੜੇ ਵਾਲੇ ਸਰਪੰਚ, ਜਿਨ੍ਹਾਂ ਨੇ ਇਹ ਜਗ੍ਹਾ ਦਾਨ ਕੀਤੀ, ਉਹਨਾਂ ਦਾ ਘਰ ਆ।
ਜੀ।
ਉਹ ਆਉਣ ਲੱਗਾ ਇੱਧਰ ਨੂੰ ਤੇ ਆਂਦੇ ਬਾਬਾ ਜੀ ਅੱਜ ਇੱਥੇ ਬੈਠੇ ਜੇ। ਮੈਂ ਕਿਹਾ ਵੈਸੇ ਹੀ ਮੈਂ ਬੈਠਾ ਦਾ ਆਓ ਚ ਤੁਰਿਆ ਉਹਨੇ ਸਰਪੰਚ ਕੋਲ ਹੋ ਗਏ।
ਹੂੰ ਹੂੰ ਹਾਂ
ਤੇ ਜਦੋਂ ਮੈਂ ਉਧਰ ਸਰਪੰਚ ਦੇ ਘਰ ਨੂੰ ਲੰਘਿਆ ਇੱਥੋਂ, ਤੇ ਮੈਨੂੰ ਇਹ ਬਿਲਡਿੰਗ ਵਿਹਲੀ ਪਈ ਦਿਖੀ।
ਜੀ। ਵਾਹ।
ਉਹ ਫਿਰ ਮੈਂ ਜਾ ਕੇ, ਉਹਨੇ ਆਪਦੀ ਗੱਲ ਕੀਤੀ ਮੈਂਬਰ ਨੇ, ਮੈਂ ਆਪਦਾ ਪ੍ਰਸ਼ਨ ਰੱਖਤਾ ਵੀ ਸਰਪੰਚ ਸਾਹਿਬ, ਜੇ ਉਹ ਆਪਾਂ ਸਕੂਲ ਵਾਲੀ ਜਗ੍ਹਾ ਨੂੰ ਇਹ ਕੰਮ ਲਈ ਵਰਤ ਲਈਏ।
ਹੂੰ ਹਾਂ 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 ਜੀ।
ਤੇ ਉਹ ਆਂਦਾ ਵੀ ਮਾਤਾ ਜੀ ਨੂੰ ਮਿਲੋ ਮੇਰੀ ਨੂੰ।
ਹਾਂ ਹਾਂ ਹਾਂ
ਸਰਪੰਚ ਦੀ ਮਾਤਾ ਜੀ ਦਲਬੀਰ ਕੌਰ, ਬੜੇ ਅੱਛੇ ਉਹਨਾਂ ਦਾ ਨੇਚਰ ਹੀ, ਬਹੁਤ ਅੱਛੀ ਉਹ ਇਸਤਰੀ ਸੀ, ਉਹ ਮਾਂ ਬਹੁਤ ਚੰਗੀ, ਜਿਹਨੇ ਉਦੋਂ ਜੈਸਟ ਹੀ ਸਾਨੂੰ ਇਹ ਹਾਂ ਕਰਦੀ ਤੇ ਉਸ ਵੇਲੇ ਚਾਬੀ ਦੇ ਦਿੱਤੀ।
ਹੂੰ ਹੂੰ ਚਾਬੀ ਦੇ ਦਿੱਤੀ, ਵਾਹ ਕੀ ਬਾਤ ਹੈ। ਦਾਨੀ ਸੱਜਣ ਹੁੰਦੇ ਨੇ ਬਹੁਤ ਜ਼ਿਆਦਾ।
ਹਾਂ ਬਿਲਕੁਲ। ਤੇ ਇਹ ਜਗ੍ਹਾ ਦੇ ਵਿੱਚ ਜਿਹੜੇ ਰੁੱਖ ਕੁਝ ਤੇ ਅਸੀਂ ਲਾਏ ਆ, ਤੇ ਕੁਝ ਰੁੱਖ ਉਹ ਬਜ਼ੁਰਗ ਸਰਦਾਰ ਜਸਵੰਤ ਸਿੰਘ ਜੱਸਾ ਸਿੰਘ ਬੋੜੇ ਵਾਲੇ ਨੂੰ ਕਹਿੰਦੇ ਆ, ਬੜੇ ਉਹ ਜਿਹੜੇ ਆ ਗਰੀਬਾਂ ਦੇ ਹਮਦਰਦ ਸੀ।
ਹੂੰ ਜੀ।
ਉਹ ਉਦੋਂ ਹੀ ਉਹ ਚਲਾਣਾ ਕਰ ਗਏ ਜਦੋਂ ਅਸੀਂ ਇਹ ਸ਼ੁਰੂ ਕੀਤਾ ਨਾ।
ਹੂੰ ਹੂੰ ਜੀ।
ਥੋੜਾ ਚਿਰ ਬਾਅਦ ਦੋਵੇਂ ਜਿਹੜੇ ਸਰਦਾਰ ਵੱਡੇ ਸੀ, ਮਾਤਾ ਚਰਨ ਕੌਰ ਤੇ ਸਰਦਾਰ ਜੱਸਾ ਸਿੰਘ, ਤੇ ਉਦੋਂ ਬਾਅਦ ਵਿੱਚ ਉਹ ਸਰਪੰਚਣੀ ਜਿਹੜੀ ਬੀਬੀ ਦਲਵੀਰ ਕੌਰ ਸੀ, ਉਹ ਵੀ ਚੜ੍ਹਾਈ ਕਰ ਗਈ, ਜਿਨ੍ਹਾਂ ਨੇ ਸਾਨੂੰ ਚਾਬੀਆਂ ਫੜਾਈਆਂ।
ਹੂੰ ਜੀ। ਹੂੰ ਜੀ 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 ਜੀ। ਹੁਣ ਆਪਾਂ ਥੋੜਾ ਜਿਹਾ ਇੱਧਰਲੇ ਪਾਸੇ ਆਈਏ ਵੀ ਕਿੰਨੇ ਕੁ ਲੋਕ ਤੁਹਾਡੇ ਕੋਲ ਇੱਥੇ ਆਏ ਨੇ ਤੇ ਤੁਹਾਡੇ ਤੱਕ ਪਹੁੰਚ ਕਿਸ ਤਰ੍ਹਾਂ ਕਰਦੇ ਨੇ, ਜਾਂ ਤੁਸੀਂ ਲੱਭਦੇ ਹੋ ਬੰਦਾ ਇਸ ਤਰ੍ਹਾਂ ਦਾ ਜਿਹੜਾ ਨਿਆਸਰਾ, ਅ, ਜਿਹਨੂੰ ਕੋਈ ਹੈ ਨਹੀਂ ਆਸਰਾ, ਕਿ ਜਾਂ ਆਪਣੇ ਆਪ ਲੋਕ ਤੁਹਾਡੇ ਤੱਕ ਪਹੁੰਚਦੇ?
ਨਹੀਂ ਵੇਖੋ ਜੀ, ਮੈਂ ਨਹੀਂ ਲੱਭਦਾ ਬੰਦਿਆਂ ਨੂੰ, ਇਹ ਆ ਆਟੋਮੈਟਿਕਲੀ ਕਹਿ ਲਓ ਜਿਨ੍ਹਾਂ ਦਾ ਇੱਥੇ ਦਾਣਾ ਪਾਣੀ ਲਿਖਿਆ, ਜਿਨ੍ਹਾਂ ਦਾ ਇੱਥੇ ਭੌਂ ਮੰਡਲਾ, ਉਹ ਕਿਸੇ ਨਾ ਕਿਸੇ ਤਰੀਕੇ ਵਿਊ ਬਣ ਕੇ ਸਾਡੇ ਟੀਮ ਮੈਂਬਰ ਨੇ ਸਰਦਾਰ ਕਵਲਜੀਤ ਸਿੰਘ ਢਿੱਲੋਂ ਸੁਰ ਸਿੰਘ ਤੋਂ, ਇਹ ਇਹ ਇਹਨਾਂ ਨੂੰ ਇਹਨਾਂ ਨਾਲ ਵੀ ਜੁੜੇ ਨੇ ਲੋਕ, ਤੇ ਉਹ ਵੀ ਇਹਨਾਂ ਨੂੰ ਦੱਸ ਦਿੰਦੇ ਨੇ ਵੀ ਆਹ ਫਲਾਣੀ ਜਗ੍ਹਾ ਤੇ ਬੰਦਾ, ਫਿਰ ਅਸੀਂ ਜਾ ਕੇ ਉੱਥੋਂ ਲੈ ਆਉਂਦੇ ਹਾਂ।
ਹਾਂ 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 ਜੀ ਜੀ। ਹਾਂ ਜੀ।
ਤੇ ਕਈਆਂ ਨੂੰ ਆਪੇ ਹੀ ਛੱਡ ਜਾਂਦੇ ਨੇ।
ਹੂੰ
ਤੇ ਸਾਡੇ ਕੋਲ ਪਰਿਵਾਰ ਉਹ ਨੇ, ਜ਼ਿਆਦਾ ਸਰੀਰ ਉਹ ਨੇ ਜਿਹੜੇ ਜੈਨੂਅਨ, ਜਿਨ੍ਹਾਂ ਦਾ ਕੋਈ ਵੀ ਨਹੀਂ ਹੈ।
ਹੂੰ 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 ਅੱਛਾ, ਮੁਸ਼ਕਲਾਂ ਤੁਹਾਨੂੰ ਕਿੰਨੀਆਂ ਕੁ ਆਉਂਦੀਆਂ ਨੇ? ਕਿਉਂਕਿ ਮੈਂ ਵੇਖਿਆ ਵੀ ਉਹ ਵਿਚਾਰੇ ਆਪਣੇ ਆਪ ਗੱਲ ਆਪਣੀ ਦੱਸ ਵੀ ਨਹੀਂ ਸਕਦੇ ਕਈ, ਤੇ ਅਹ, ਮਲ ਮੂਤਰ ਵੀ ਕਈਆਂ ਦਾ ਉੱਪਰ ਹੀ ਹੈ, ਕੀ ਹਿਸਾਬ?
ਬਿਲਕੁਲ ਬਿਲਕੁਲ ਜੀ, ਮੁਸ਼ਕਲਾਂ ਲਗਭਗ ਮੁਸ਼ਕਲਾਂ ਹੀ ਆ। ਇਹ ਸੇਵਾ ਬਹੁਤ ਕਠਿਨ ਸੇਵਾ ਹੈ ਜਿਹੜੀ ਸਤਿਗੁਰੂ ਜੀ ਸਾਡੇ ਤੋਂ ਕਰਵਾ ਰਹੇ ਨੇ, ਤੇ ਮੁਸ਼ਕਲਾਂ ਦੀ ਤਾਂ ਗਿਣਤੀ ਕੋਈ ਨਹੀਂ, ਇੰਨੀਆਂ ਨੇ ਵੀ ਸਾਰੇ ਜਿਹੜੇ ਪ੍ਰਬੰਧ ਇਹਨਾਂ ਨੂੰ ਚਾਹੀਦੇ ਨੇ, ਜਿਹੜੇ ਮੈਂ ਇੱਕ ਆਮ ਬੰਦਾ, ਮੇ ਜਿਹੜੇ ਮੇਰੇ ਮਨ ਦੀ ਮਨਸ਼ਾ ਵੀ ਇਹਨਾਂ ਦਾ ਪ੍ਰਬੰਧ ਇਹੋ ਜਿਹਾ ਹੋਵੇ ਕਿ ਜਿਹੜਾ ਅਲੋਕਾਰ ਦੁਨੀਆ ਦੇ ਨਾਲ ਇਹ ਰਹਿਣ ਵਾਲੇ ਹੋਣ, ਪਰ ਉਹ ਸਾਡੇ ਕੋਲ ਪ੍ਰਬੰਧ ਨਹੀਂ ਹੋ ਰਿਹਾ।
ਹੂੰ ਹੂੰ ਜੀ। ਹੂੰ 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 ਹੂੰ
ਕਾਰਨ ਇਹ ਕਿ ਸਾਡੇ ਨਾਲ ਸੰਗਤ ਨਹੀਂ ਜੁੜੀ।
ਹੂੰ
ਦੇਸ਼ ਵਿਦੇਸ਼ ਦੀ ਸੰਗਤ ਨੂੰ ਵੀ ਬੇਨਤੀ ਮੇਰੀ, ਇੱਥੇ ਪੰਜਾਬ ਦੀ ਸੰਗਤ ਨੂੰ ਵੀ ਬੇਨਤੀ ਵੀ ਅਸੀਂ ਸ਼ਹਿਰਾਂ ਤੋਂ, ਮੇਨ ਰੋਡਾਂ ਤੋਂ ਹਟ ਕੇ ਸਾਡਾ ਇਹ ਆਸ਼ਰਮ ਹੈ ਸੰਗਤਾਂ ਵਾਸਤੇ ਜਿਹੜਾ ਬਣਾਇਆ ਵੀਰਾਂ ਵਾਸਤੇ, ਇੱਥੇ ਪਹੁੰਚਣ ਦੇ ਲਈ ਕੁਝ ਸਮਾਂ ਕੱਢਣਾ ਪੈਂਦਾ।
ਬਿਲਕੁਲ ਬਿਲਕੁਲ। ਜੀ ਜੀ। ਹੁਣ ਲੋਕ ਕਿੰਨੇ ਕੁ ਲੋਕ ਤੁਹਾਡੇ ਨਾਲ ਸੰਯੋਗ ਕਰਦੇ ਨੇ?
ਨਹੀਂ ਹਾਂ
ਕੋਈ ਰਾਸ਼ਨ ਕੋਈ ਕਿੱਥੋਂ ਆਉਂਦਾ ਜਾਂ ਦਵਾਈ ਬੂਟੀ ਦਾ ਕੋਈ ਸਰਦਾ ਹੈ?
ਵੇਖੋ, ਇਹ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਕੁਝ ਇਹਨਾਂ ਵੀਰਾਂ ਦਾ ਸਹਿਯੋਗ ਹੈ ਬਹੁਤ ਜ਼ਿਆਦਾ, ਸੁਰ ਸਿੰਘ ਵਾਲਿਆਂ ਦਾ, ਇਹਨਾਂ ਦੇ ਨਾਲ ਜਰੀਏ ਕਈ ਹੋਰ ਸੰਗ ਜਿਨ੍ਹਾਂ ਨੇ, ਕਿਸੇ ਨੇ ਸਿਲੰਡਰਾਂ ਦੀ ਸੇਵਾ ਚੁੱਕ ਲਈ ਆ, ਕਿਸੇ ਨੇ ਦਵਾਈਆਂ ਦੀ ਚੁੱਕ ਲਈ।
ਜੀ ਜੀ। ਹੂੰ ਮਹੀਨੇ ਬਾਅਦ ਸਿਲੰਡਰ ਦੇ ਜਾਂਦੇ ਆ?
ਹਾਂ ਹਾਂ ਦੇ ਨਹੀਂ, ਉਹ ਉੱਥੋਂ ਮਾਇਆ ਆਪੋ ਆਪਣੇ ਖਾਤੇ 'ਚ ਅਸੀਂ ਡਾਇਰੈਕਟ ਹੀ ਇਹਨਾਂ ਨੂੰ ਦੱਸੇ ਆ ਵੀ ਆਹ ਖਾਤੇ ਬੈਂਕ ਉਹਨਾਂ ਦੇ ਨਾਲ ਜੋੜੇ ਆ, ਉਹ ਆਪੇ ਉਦੋਂ ਉਹਨਾਂ ਨੂੰ ਫੋਨ ਕਰਦੇ ਵੀ ਅੱਜ ਅਸੀਂ ਸਿਲੰਡਰ ਲਾਉਣੇ, ਗੱਡੀ ਲਾ ਜਾਂਦੀ, ਪੈਸੇ ਉਹ ਸਿੱਧੇ ਡਾਇਰੈਕਟ ਉੱਥੇ ਪਾ ਦਿੰਦੇ।
ਹਾਂ ਹਾਂ। ਅੱਛਾ ਅੱਛਾ। ਹਾਂ ਠੀਕ, ਉੱਥੇ ਪਾ ਦਿੰਦੇ ਆ।
ਹਾਂਜੀ
ਬਹੁਤ ਵਧੀਆ। ਤੇ ਦਵਾਈਆਂ ਦਵਾਈਆਂ ਦਾ ਵੀ ਕਾਫੀ ਮਰੀਜ਼ ਹੈਗੇ ਆ।
ਹਾਂ ਹਾਂ ਦਵਾਈਆਂ ਦਾ ਵੀ ਇੱਦਾਂ ਵੀ ਸਾਡੇ ਕੋਲ ਮੇਜਰ ਜਿਹੜੀ ਪ੍ਰੋਬਲਮ ਆਉਂਦੀ ਆ, ਉਹ ਤੇ ਅਸੀਂ ਮੁਸ਼ਕਲ ਨਾਲ ਜਿਵੇਂ ਦੂਸਰੀਆਂ ਸੇਵਾਵਾਂ ਉਹਨਾਂ ਜਿਹੜੀ ਸਮਾਜ ਸੇਵੀ ਸੰਸਥਾਵਾਂ ਨੇ, ਜਿਵੇਂ ਮਨੁੱਖਤਾ ਦੀ ਸੇਵਾ, ਵੱਡੀ ਸੇਵਾ ਹਸਨਪੁਰ ਲੁਧਿਆਣਾ ਵਾ, ਉੱਥੇ ਮਰੀਜ਼ਾਂ ਨੂੰ ਰੈਫਰ ਕਰੀਦਾ, ਅਤੇ ਜਿਹੜੇ ਮੇਰੇ ਕੋਲ ਰੋਟੀ ਪਾਣੀ ਵਾਲੇ ਉਹਨਾਂ ਨੂੰ ਮੈਂ ਇੱਥੇ ਰੱਖ ਲੈਂਦਾ, ਅਤੇ ਫਸਟ ਏਡ ਦੀ ਦਵਾਈ ਜਿਹੜੀ ਅਸੀਂ ਉਹ ਦਿੰਦੇ ਹਾਂ।
ਹੂੰ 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 ਫਸਟ ਏਡ ਤੇ ਜਿਹੜੇ ਜ਼ਿਆਦਾ ਜ਼ਿਆਦਾ ਸੀਰੀਅਸ ਉੱਥੇ ਭੇਜ ਦਿੰਦੇ ਹੋ।
ਅਸੀਂ ਉਹ ਮੈਡੀਕਲ, ਹਾਂ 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 ਹਾਂਜੀ ਹਾਂਜੀ ਹਾਂ, ਬਸ ਅਸੀਂ ਉਹਨਾਂ ਦਾ ਜਿਹੜਾ ਜਿੱਦਾਂ ਤੁਸੀਂ ਦੱਸਿਆ ਵੀ ਮਲ ਮੂਤਰ ਚੁੱਕਣ ਦੀ ਸੇਵਾ ਮੈਂ ਆਪ ਲਈ ਹੋਈ ਵੀ ਇਹਨਾਂ ਸਫਾਈ ਕਰਨੀ, ਨਹਾਉਣਾ ਧੋਣਾ ਕਰੀਦਾ।
ਇੱਥੇ ਤੁਸੀਂ ਰੋਟੀ ਪਾਣੀ ਦਾ ਸੇਵਾ ਸੰਭਾਲ ਕਰਦੇ ਹੋ। ਹੂੰ ਹੂੰ ਹੁਣ ਤੁਸੀਂ ਇੱਕ ਸਾਡੇ ਵੱਲੋਂ ਇੱਕ ਸੰਗਤ ਨੂੰ ਅਪੀਲ ਕਰ ਸਕਦੇ ਹੋ, ਕੋਈ ਰਾਸ਼ਨ ਦੀ ਜੇ ਤੁਹਾਨੂੰ ਲੋੜ ਹੈ ਜਾਂ ਕੋਈ ਹੋਰ ਕਿਸੇ ਪੱਖੇ ਦੀ ਲੋੜ ਹੈ, ਜਿਹੜੀ ਵੀ ਤੁਹਾਨੂੰ ਮੁਸ਼ਕਲ ਲੱਗਦੀ ਵੀ ਆਹ ਸਾਨੂੰ ਆ ਰਹੀ ਹੈ, ਤੁਸੀਂ ਅਪੀਲ ਕਰ ਸਕਦੇ ਹੋ ਸੰਗਤ ਨੂੰ ਵੀ ਸਾਨੂੰ ਇਹ ਚੀਜ਼ਾਂ ਮੁਹੱਈਆ ਕਰਾਈਆਂ ਜਾਣ।
ਚਲੋ ਮੇਰੀ ਤੇ ਬੇਨਤੀ ਇਹ ਆ ਵੀ ਸਭ ਤੋਂ ਪਹਿਲਾਂ ਤੇ ਆਣ ਕੇ ਇੱਥੇ ਵਿਜ਼ਿਟ ਕਰੋ, ਤੇ ਵਿਜ਼ਿਟ ਕਰਨਗੇ ਤੇ ਉਹਨਾਂ ਨੂੰ ਪਤਾ ਲੱਗੂਗਾ ਵੀ ਇੱਥੇ ਕਿਹੜੀਆਂ ਕਮੀਆਂ ਨੇ, ਤੇ ਉਹ ਕਮੀਆਂ ਉਹ ਆਪਣੇ ਸੇਵਾ ਅਨੁਸਾਰ ਜਿੰਨਾ ਕਿਸੇ ਨੂੰ ਰੱਬ ਨੇ ਵਿੱਤ ਦਿੱਤਾ ਉਹਦੇ ਨਾਲ ਉਹ ਪੱਖਾ ਲੈ ਕੇ ਦੇ ਜੇ, ਮੰਜਾ ਲੈ ਕੇ ਦੇ ਦੇ, ਬਿਸਤਰਾ ਲੈ ਕੇ ਦੇ ਜੇ, ਕੱਪੜੇ ਲੈ ਕੇ ਦੇ ਜੇ, ਦਵਾਈਆਂ ਲੈ ਕੇ ਦੇ ਦੇ, ਉਹ ਉਹਦੀ ਆਪਣੀ ਵਿਵਸਥਾ ਹੈ, ਉਹੋ ਜਿਹਾ ਪ੍ਰਬੰਧ ਕਰ ਸਕਦੇ।
ਹਾਂ ਹਾਂ, ਕਮੀਆਂ ਨੇ, ਹਾਂ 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 ਜੀ ਜੀ ਜੀ
ਪ੍ਰਬੰਧ ਸਾਨੂੰ ਬਹੁਤ ਜੇ ਸਾਡਾ ਹੁਣ ਲਗਭਗ ਪੰਜਾਹ ਮੇਰੇ ਕੋਲ ਪੇਸ਼ੈਂਟ ਨੇ ਤੇ ਜਗ੍ਹਾ ਨਹੀਂ ਮੇਰੇ ਕੋਲ, ਉਹਨਾਂ ਲਈ ਹਾਲ ਬਣਨ ਵਾਲਾ, ਕਮਰੇ ਬਣਨ ਵਾਲੇ, ਇਹ ਪ੍ਰਬੰਧ ਕਰਨ ਵਾਲੇ ਕਾਫੀ ਨੇ।
ਜਗ੍ਹਾ ਥੋੜ੍ਹੀ। ਹੂੰ ਜੀ, ਮੋਬਾਈਲ ਨੰਬਰ ਬੋਲ ਦਿਓ ਸੰਗਤ
ਹਾਂਜੀ, ਮੇਰਾ ਜਿਹੜਾ ਸੰਪਰਕ ਨੰਬਰ ਹੈ ਉਹ ਬਿਆਸੀ ਛੇ ਬਤਾਲੀ ਸਤਾਨਵੇਂ ਨੌ ਚੁਤਾਲੀ ਹੈ, ਜਿਹੜਾ ਕੰਟੀਨਿਊ ਮੇਰੇ ਕੋਲ ਚੱਲਦਾ ਵਾ।
ਜੀ। ਜੀ
ਹਾਂਜੀ ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਵੀਰ ਸੁਰ ਸਿੰਘ ਤੋਂ ਵੀ ਜੁੜੇ ਨੇ, ਜੋ ਇਸ ਸੰਸਥਾ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ। ਆਪਾਂ ਕਰਦੇ ਹਾਂ ਗੱਲਬਾਤ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੀਆਂ ਸੇਵਾਵਾਂ ਚੱਲ ਰਹੀਆਂ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਬਾਬਾ ਜੀ ਬਾਰੇ?
ਮੈਂ ਨਾ ਤਕਰੀਬਨ ਮੈਂ ਇੱਕ ਸਾਲ ਤੋਂ ਬਾਬਾ ਜੀ ਹੁਣਾਂ ਦੇ ਨਾਲ ਜੁੜਿਆ ਵਾਂ।
ਜੀ।
ਬਾਕੀ ਕੋਈ ਕਿਸੇ ਨਾਲ ਨਹੀਂ ਗਾ ਜੁੜਦਾ, ਜਦੋਂ ਪ੍ਰਮਾਤਮਾ ਦੀ ਕਿਰਪਾ ਹੋਵੇ ਤੇ ਚੰਗੇ ਕੰਮ ਦੇ ਨਾਲ ਤੇ ਉਦੋਂ ਜੁੜਿਆ ਜਾਂਦਾ।
ਬਿਲਕੁਲ ਸਹੀ ਹੈ।
ਮੈਂ ਇੱਕ ਕਾਫੀ ਸਮੇਂ ਤੋਂ ਵੇਖਦਾ ਆ ਸੀ ਕੇਹਰ ਸਿੰਘ ਮਝੈਲ ਜੀ ਦਾ ਬੇਟਾ ਜਸਪਾਲ ਸਿੰਘ ਮਝੈਲ, ਜਿਹੜਾ ਕਿ ਪੰਜੀ ਸਾਲ ਸੜਕਾਂ ਦੇ ਉੱਤੇ ਰੁਲਦਾ ਰਿਹਾ।
ਹਾਂ ਹਾਂ ਜੀ।
ਉਹਨੂੰ ਬਚਾਉਣ ਦੀ ਖਾਤਰ, ਬਚਾਉਣ ਵਾਲਾ ਉਹ ਪ੍ਰਮਾਤਮਾ ਵਾ, ਬਾਕੀ ਬੰਦੇ ਦਾ ਹੀਲਾ ਵਸੀਲਾ ਹੁੰਦਾ।
ਬਿਲਕੁਲ ਜੀ, ਬਿਲਕੁਲ।
ਮੈਂ ਤਕਰੀਬਨ ਤਿੰਨ ਸਾਲ ਉਹ ਬੰਦੇ ਦੇ ਮਗਰ ਫਿਰਿਆ ਵੀ ਇਹ ਐਡਾ ਤਗੜਾ ਵਿਦਵਾਨ ਆ, ਇਹਨੂੰ ਬਚਾਇਆ ਜਾਵੇ, ਦੁਬਾਰਾ ਸਟੇਜ ਤੇ ਲਿਆਂਦਾ ਜਾਵੇ।
ਹਾਂ ਹਾਂ ਹਾਂ, ਚੋਟੀ ਦਾ ਕਵੀਸ਼ਰ ਸੀਗਾ।
ਬੜਾ ਚੋਟੀ ਦਾ ਕਵੀਸ਼ਰ ਸੀ। ਤਕਰੀਬਨ ਮੈਂ ਵੀ ਉਹਨਾਂ ਦਾ ਬਹੁਤ ਤਗੜਾ ਫੈਨ ਆ, ਬਾਕੀ ਸਾਰੀ ਦੁਨੀਆ ਫੈਨ ਸੀਗੀ।
ਬਿਲਕੁਲ ਬਿਲਕੁਲ, ਮਝੈਲ ਸਾਹਿਬ ਨੂੰ ਕੌਣ ਨਹੀਂ ਜਾਣਦਾ।
ਤਿੰਨਾਂ ਹਾਂਜੀ ਤਿੰਨਾਂ ਸਾਲਾਂ ਬਾਅਦ ਮੈਨੂੰ ਮੌਕਾ ਮਿਲਿਆ ਉਹਨਾਂ ਦੀ ਸੇਵਾ ਦਾ ਤੇ ਮੈਂ ਉਹਨਾਂ ਨੂੰ ਮਨੁੱਖਤਾ ਦੀ ਸੇਵਾ ਸੁਪਨਿਆਂ ਦੇ ਘਰ ਛੱਡ ਕੇ ਆਇਆ।
ਆਹ ਵਾਹ।
ਕੱਲ੍ਹ ਵੀ ਅਸੀਂ ਉਹਨਾਂ ਨੂੰ ਮਿਲ ਕੇ ਆਏ ਹਾਂ, ਜਾਣੀ ਕਿ ਬਹੁਤ ਵਧੀਆ ਸਿਹਤ ਹੈ ਉਹਨਾਂ ਦੀ ਇਸ ਟਾਈਮ ਤੇ।
ਹੂੰ
ਬਾਕੀ ਅਜੇ ਭਾਜੀ ਗੁਰਪ੍ਰੀਤ ਮੈਂਟੂ ਜੀ ਛੁੱਟੀ ਨਹੀਂ ਦੇ ਰਹੇ ਕਿਉਂਕਿ ਅਜੇ ਪੂਰੇ ਪ੍ਰੋਪਰ ਠੀਕ ਨਹੀਂ ਗੇ।
ਹੂੰ ਹੂੰ
ਉਹਨਾਂ ਨੂੰ ਮਨੁੱਖਤਾ ਦੀ ਸੇਵਾ ਛੱਡਣ ਤੋਂ ਬਾਅਦ ਮੁੜ ਕੇ ਚਲੋ ਮੈਂ ਉਹਨਾਂ ਦੀ ਵੀਡੀਓ ਪਾਈ, ਵੀਡੀਓ ਤੋਂ ਬਾਅਦ ਜਾਣ ਪਛਾਣ ਜਨਤਾ ਦੇ ਵਿੱਚ ਬਣੀ।
ਹੂੰ
ਉਦੋਂ ਬਾਅਦ ਮੈਨੂੰ ਇੱਕ ਛਿਛਰੇਵਾਲ ਤੋਂ ਫੋਨ ਆਇਆ, ਸ਼ਿੰਦਰ ਵੀਰ ਸੀ ਇੱਕ, ਨਗਨ ਅਵਸਥਾ ਦੇ ਵਿੱਚ ਜਿਹੜਾ ਕਾਫੀ ਸਮੇਂ ਤੋਂ ਇੱਕ ਕਮਰੇ ਦੇ ਵਿੱਚ ਗੰਦਗੀ ਦੇ ਵਿੱਚ ਰਹਿ ਰਿਹਾ ਸੀ, ਮੰਜੇ ਦੇ ਉੱਤੇ ਲੈਟਰਨ ਬਾਥਰੂਮ, ਉੱਥੇ ਹੀ ਖਾਣਾ, ਉੱਥੇ ਹੀ ਮਲ ਮੂਤਰ ਕਰਨਾ।
ਹੂੰ ਜੀ ਜੀ। ਹੂੰ ਹੂੰ
ਉਹ ਮੈਨੂੰ ਕਿਸੇ ਵੀਰ ਨੇ ਫੋਨ ਕੀਤਾ ਵੀ ਇਹ ਅਵਸਥਾ ਦੇ ਵਿੱਚ ਇੱਕ ਵੀਰ ਆ ਤੇ ਉਹਨਾਂ ਦੀ ਸੇਵਾ ਚੁੱਕੀ ਹੈ।
ਜੀ।
ਉਹ ਉਹਨਾਂ ਦੀ ਮੈਂ ਪੋਸਟ ਆ ਜਿਹੜੀ ਆਪਣੇ ਪੇਜ ਤੇ ਪਾਈ।
ਹੂੰ।
ਸਭ ਤੋਂ ਪਹਿਲਾਂ ਜਿਹੜੀ ਆ ਉਹ ਬਾਬਾ ਜੀ ਹੁਣਾਂ ਨੇ ਉਹ ਸੇਵਾ ਲੈਣ ਵਾਸਤੇ ਮੈਨੂੰ ਫੋਨ ਕੀਤਾ।
ਆਹ,
ਉਦੋਂ ਤੋਂ ਮੇਰਾ ਇਹਨਾਂ ਨਾਲ ਪਿਆਰ ਬਣ ਗਿਆ, ਰਾਬਤਾ ਬਣ ਗਿਆ। ਮੈਂ ਬਾਬਾ ਜੀ ਨੂੰ ਕਿਹਾ, ਬਾਬਾ ਜੀ ਠੀਕ ਆ, ਆਓ। ਫਿਰ ਉਹ ਸ਼ਿੰਦਰ ਵੀਰ ਨੂੰ ਅਸੀਂ ਲੈ ਕੇ ਆਏ।
ਹੂੰ।
ਉਦੋਂ ਬਾਅਦ ਕਾਫੀ ਜਿਹੜੀਆਂ ਸੇਵਾਵਾਂ ਜਿਹੜੀਆਂ ਵਾ ਉਹ ਬਾਬਾ ਜੀ ਹੁਣਾਂ ਨੂੰ ਇੱਥੇ ਮੈਂ ਭੇਜੀਆਂ
ਜੀ ਜੀ।
ਹਾਂ, ਛੇ ਸੱਤ
ਵਾ।
ਹੂੰ।
ਮਰੀਜ਼ ਲਿਆਏ ਨੇ।
ਤੇ ਉਸ ਤੋਂ ਬਾਅਦ ਜਿਹੜਾ ਕੋਈ ਜ਼ਿਆਦਾ ਕੰਡੀਸ਼ਨ ਖਰਾਬ ਹੁੰਦੀ ਉਹ ਅਸੀਂ ਮਨੁੱਖਤਾ ਦੀ ਸੇਵਾ ਸੁਪਨਿਆਂ ਦੇ ਘਰ ਵੀ ਲੈ ਕੇ ਜਾਂਦੇ ਹਾਂ।
ਹੂੰ। ਹੂੰ।
ਮੈਂ ਸਾਰੇ ਸੰਗਤ ਨੂੰ, ਆਪਣੇ ਸੱਜਣਾ ਮਿੱਤਰਾਂ ਨੂੰ ਬੇਨਤੀ ਕਰਦਾ ਵਾਂ ਕਿ ਚੰਗੇ ਕੰਮ ਨਾਲ ਜੁੜਿਆ ਜਾਵੇ, ਆਪਣਾ ਜੀਵਨ ਸੁਧਾਰਨ ਵਾਸਤੇ।
ਜੀ। ਬਿਲਕੁਲ।
ਤੇ ਆਪਾਂ ਚੰਗਾ ਕੰਮ ਕਰਾਂਗੇ ਤੇ ਜੀਵਨ ਸੁਧਰਨਾ ਵਾ।
ਹੂੰ। ਹੂੰ।
ਤੇ ਚੰਗੇ ਕੰਮ ਕਰਨ ਵਾਸਤੇ ਆਪਣਾ ਟਾਈਮ ਵੀ ਕੱਢਣਾ ਪੈਂਦਾ ਵਾ ਤੇ ਬਾਕੀ ਮਨ ਵੀ ਮਾਰਨਾ ਪੈਂਦਾ, ਕਿਉਂਕਿ ਤੁਸੀਂ ਵੇਖ ਲਿਆ ਜਿੱਦਾਂ ਦਾ ਹਨਾ।
ਬਿਲਕੁਲ। ਮਨ ਵੀ ਮਾਰਨਾ ਪੈਂਦਾ, ਕਿਉਂਕਿ ਮੈਂ ਵੇਖਿਆ ਵੀ ਬਹੁਤ ਵਿਚਾਰੇ ਆਪਣੇ ਆਪ ਜੰਗਲ ਪਾਣੀ ਵੀ ਨਹੀਂ ਜਾ ਸਕਦੇ, ਉਹਨਾਂ ਨੂੰ ਨਵਾਉਣਾ ਧਵਾਉਣਾ ਬੜਾ ਮੁਸ਼ਕਲ ਹੈ ਨਾ।
ਹਾਂਜੀ, ਬਿਲਕੁਲ। ਬਾਕੀ ਮੇਰੇ ਨਾਲ ਮੇਰੇ ਸੱਜਣ ਮਿੱਤਰ ਆ ਜਿਹੜੇ ਉਹ ਕਾਫੀ ਜੁੜ ਚੁੱਕੇ ਆ, ਬਾਬਾ ਸੁਖਵਿੰਦਰ ਸਿੰਘ ਜੀ ਸ਼ੀਨਾ ਸੁਰ ਸਿੰਘ ਤੋਂ, ਡਾਕਟਰ ਗੁਰਭੇਜ ਸਿੰਘ ਢਿੱਲੋਂ ਲੈਬੋਰਟਰੀ ਵਾਲੇ ਸੁਰ ਸਿੰਘ,
ਹੂੰ। ਹੂੰ।
ਡਾਕਟਰ ਹਰਪਾਲ ਸਿੰਘ ਜੀ ਢਿੱਲੋਂ ਗੀਤਕਾਰ ਆ, ਬੜੇ ਚੋਟੀ ਦੇ ਗੀਤਕਾਰ ਆ, ਉਹ ਵੀ ਸਾਡੀ ਟੀਮ ਦੇ ਨਾਲ ਜੁੜੇ ਹੋਏ ਆ।
ਜੀ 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 ਜੀ। ਹੂੰ।
ਤੇ ਗੁਰਪਾਲ ਸਿੰਘ ਜੀ ਉਹ ਡੱਲਾ ਸਿੰਘ ਦੇ ਵੱਜਦੇ ਆ, ਸਰਦਾਰ ਡੱਲਾ ਸਿੰਘ ਦਾ ਬੇਟਾ, ਤੇ ਉਹ ਵੀ ਸਾਡੇ ਨਾਲ ਜੁੜੇ।
ਜੀ ਜੀ। ਹਾਂ ਹਾਂ। ਹੂੰ ਹੂੰ।
ਕਾਫੀ ਸਾਡੇ ਨਾਲ ਸੱਜਣ ਆ ਜਿਹੜੇ ਉਹ ਸਹਿਯੋਗ ਦੇ ਰਹੇ ਆ।
ਹੂੰ।
ਮੈਂ ਹੋਰਨਾਂ ਵੀ ਵੀਰਾਂ ਨੂੰ ਬੇਨਤੀ ਕਰਦਾ ਵਾਂ, ਜਿੱਦਾਂ ਮੈਂ ਸੁਰ ਸਿੰਘ ਪਿੰਡ ਦੇ ਹੋਣ ਦੇ ਨਾਤੇ ਮੈਂ ਆਪਣੀ ਪੱਤੀ ਦੇ ਜਿਹੜੇ ਮੇਰੇ ਪੱਤੀ ਦੇ ਰਹਿਣ ਵਾਲੇ ਲੋਕ, ਮੈਂ ਸ਼ੁਰੂਆਤ ਉੱਥੋਂ ਕਰਨੀ ਚਾਹੁੰਦਾ।
ਹੂੰ।
ਮੈਂ ਉਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਜਿੱਦਾਂ ਸਾਡੇ ਨਾਲ ਇਹੋ ਜਿਹੇ ਪਰਿਵਾਰ ਜੁੜੇ ਆ ਜਿਹੜੇ ਬੜੀ ਗਰੀਬੀ ਦੀ ਰੇਖਾ ਦੇ ਹੇਠ ਦੱਬੇ ਹੋਏ ਆ, ਬਜ਼ੁਰਗ ਪਰਿਵਾਰ ਆ ਜਿਹੜੇ ਰੋਟੀ ਪਾਣੀ ਨਹੀਂ ਗੇ ਪਕਾ ਸਕਦੇ, ਕੋਈ ਕਮਾਈ ਦਾ ਸਾਧਨ ਨਹੀਂ, ਉਹ ਤੇ ਅਸੀਂ ਮੰਨ ਲਓ ਵੀ ਇੱਥੇ ਸੰਸਥਾ ਦੇ ਵਿੱਚ ਲੈ ਆਉਂਦੇ ਆ, ਉਹਨਾਂ ਦੀ ਸੇਵਾ ਬਾਬਾ ਜੀ ਕਰਦੇ ਆ।
ਬਿਲਕੁਲ ਬਿਲਕੁਲ। ਹੂੰ। ਹੂੰ।
ਬਾਕੀ ਜਿਹੜੇ ਆਪਣਾ ਰੋਟੀ ਪਾਣੀ ਪਕਾਉਣ ਜੋਗੇ ਹੈਗੇ ਪਰ ਗਰੀਬੀ ਦੀ ਰੇਖਾ ਹੇਠ ਦੱਬੇ ਆ, ਉਹਨਾਂ ਨੂੰ ਰਾਸ਼ਨ ਦੇਣ ਵਾਸਤੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਵਾਂ, ਮੇਰੇ ਪੱਤੀ ਦੇ ਵੀਰ ਲਖਵਿੰਦਰ ਸਿੰਘ ਹੋਣੀ, ਬਾਬਾ ਜੀ ਆ ਜੇਸੀਬੀ ਵਾਲੇ, ਇਹੋ ਜਿਹੇ ਚੰਗੇ ਸੋਚ ਰੱਖਣ ਵਾਲੇ ਵੀਰ ਹੈਗੇ ਆ, ਉਹਨਾਂ ਨੂੰ ਮੈਂ ਵੀਡੀਓ ਰਾਹੀਂ ਬੇਨਤੀ ਕਰਦਾ ਕਿ ਤੁਸੀਂ ਸਾਡੇ ਟੀਮ ਦੇ ਨਾਲ ਜੁੜੋ ਤੇ ਆਪਾਂ ਚੰਗੇ ਕੰਮ ਕਰੀਏ।
ਹੂੰ ਹੂੰ ਹੂੰ। ਹੂੰ ਹੂੰ। ਹੂੰ। ਹੂੰ।
ਚੰਗੇ ਕੰਮ ਕਰਾਂਗੇ ਜੀਵਨ ਸਫਲ ਹੋਣਾ ਹੀ ਹੋਣਾ।
ਬਿਲਕੁਲ ਬਿਲਕੁਲ। ਮਤਲਬ ਤੁਹਾਡੇ ਕਹਿਣ ਦਾ ਭਾਵ ਵੀ ਜਿਹੜੇ ਘਰਾਂ ਦੇ ਵਿੱਚ ਆਪਣੇ ਆਪ ਪਕਾ ਖਾ ਸਕਦੇ ਆ ਪਰ ਕਮਾਈ ਦਾ ਸਾਧਨ ਕੋਈ ਨਹੀਂ, ਉਹਨਾਂ ਨੂੰ ਰਾਸ਼ਨ ਦਿੱਤਾ ਜਾਵੇ।
ਹਾਂਜੀ, ਕਮਾਈ ਦਾ ਸਾਧਨ ਉਹਨਾਂ ਨੂੰ ਰਾਸ਼ਨ ਜਿਹੜਾ ਮਹੀਨੇ ਬਾਅਦ ਅਸੀਂ ਰਾਸ਼ਨ, ਹਾਂਜੀ, ਜੇ ਮੇਰੇ ਨਾਲ ਸਾਡੇ ਨਾਲ ਸੰਗਤ ਜੁੜੇ ਤਾਂ ਅਸੀਂ ਇਹ ਕਰੀਏ।
ਇਹ ਨਵਾਂ ਸ਼ੁਰੂ ਕਰਨਾ ਹੈ। ਹੂੰ। ਹਾਂ।
ਬਾਕੀ ਜਿਹੜਾ ਮੰਨ ਲਓ ਇਹ ਬਾਬਾ ਜੀ ਹੁਣਾਂ ਦੇ ਇੱਥੇ ਆਸ਼ਰਮ ਦੇ ਵਿੱਚ ਤੁਸੀਂ ਵੇਖ ਹੀ ਲਿਆ ਵਾ, ਇਹਨਾਂ ਨੂੰ ਇੱਥੇ ਕਾਫੀ ਲੋੜ ਆ ਸੇਵਾਵਾਂ ਦੀ, ਸਾਡੇ ਨਾਲ ਜੁੜਨ।
ਹਾਂ। ਬਿਲਕੁਲ।
ਜਿਹੜੀ ਸੇਵਾ ਇੱਥੇ ਕਰਨ ਵਾਲੀ ਆ, ਜਿੰਨੀ ਜੋਗਾ ਕੋਈ ਹੈਗਾ ਵਾ ਦਸ ਪੰਜ ਆਪਣੀ ਕਮਾਈ ਦੇ ਵਿੱਚੋਂ ਜਿਹੜਾ ਦਸਵੰਧ ਆ, ਉਹ ਇੱਥੇ ਵੀ ਪਹੁੰਚਾ ਸਕਦਾ, ਸੇਵਾ ਵਾ ਇੱਥੇ ਵੀ ਕਰ ਸਕਦਾ ਵਾ।
ਹਾਂ ਹਾਂ। ਬਿਲਕੁਲ। ਜੀ ਜੀ
ਜੇ ਕਿਸੇ ਨੂੰ ਘਰ ਦੇ ਵਿੱਚ ਰਾਸ਼ਨ ਦੀ ਲੋੜ ਹੈ, ਉੱਥੇ ਵੀ ਲੈ ਕੇ ਦੇ ਸਕਦਾ।
ਜੀ
ਬਾਕੀ ਇੱਥੇ ਤੇ ਬੜੀ ਜ਼ਰੂਰਤ ਹੈ, ਤੁਸੀਂ ਵੇਖ ਲਈਆਂ ਬੜੀਆਂ ਕਮੀਆਂ ਵਾ ਇੱਥੇ, ਉਹ ਕਮੀਆਂ ਸੰਗਤ ਦੇ ਸੰਯੋਗ ਨਾਲ ਹੀ ਪੂਰੀਆਂ ਹੋਣਗੀਆਂ।
ਜੀ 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 ਪੂਰੀਆਂ ਹੋਣੀਆਂ। ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਅਸੀਂ ਮਕਸਦ ਸਾਡਾ ਇਹੀ ਹੈ ਸੀ ਕਿ ਇਹੋ ਜਿਹੀਆਂ ਛੋਟੀਆਂ ਸੰਸਥਾਵਾਂ ਜਿੱਥੇ ਕੋਈ ਪਹੁੰਚ ਨਹੀਂ ਕਰਦਾ, ਉਹਨਾਂ ਤੱਕ ਆਵਾਜ਼ ਹੀ ਜਾਣੀ ਚਾਹੀਦੀ ਹੈ ਵੀ ਇੱਥੇ ਬਹੁਤ ਸਾਰੇ ਜਿਹੜੇ ਐਸੇ ਮਰੀਜ਼ ਨੇ ਜਿਹੜੇ ਆਪਣੇ ਆਪ ਮਲ ਮੂਤਰ ਵੀ ਨਹੀਂ ਜਾ ਸਕਦੇ, ਉਹਨਾਂ ਦੀ ਸੇਵਾ ਸੰਭਾਲ ਬਾਬਾ ਜੀ ਕਰ ਰਹੇ ਨੇ। ਉਹਨਾਂ ਨੂੰ ਰੋਟੀ ਪਾਣੀ ਦਾ ਸਾਧਨ, ਜਿਸ ਤਰ੍ਹਾਂ ਹੁਣ ਗਰਮੀ ਪੈ ਰਹੀ ਹੈ, ਪੱਖਿਆਂ ਦਾ ਸਾਧਨ, ਕੂਲਰ ਹੋ ਜਾਣ ਜਾਂ ਹੋਰ ਕੋਈ ਵੀ ਸੇਵਾ ਜਿਹੜੀ ਤੁਸੀਂ ਕਰ ਸਕਦੇ ਹੋ, ਇੱਕ ਵਾਰੀ ਇੱਥੇ ਪਹੁੰਚੋ ਜ਼ਰੂਰ। ਇੱਕ ਵਾਰੀ ਪਹੁੰਚ ਕੇ ਤੇ ਇੱਥੇ ਆ ਕੇ ਤੁਸੀਂ ਪਹੁੰਚ ਕੇ ਮਰੀਜ਼ਾਂ ਦੇ ਹਾਲਾਤ ਤੁਸੀਂ ਆਪ ਜਾਣੋ, ਪੁੱਛੋ। ਮੈਂ ਵੀ ਸਾਰਾ ਅੰਦਰ ਘੁੰਮ ਘੁੰਮ ਕੇ ਆਇਆ, ਮਰੀਜ਼ਾਂ ਦੇ ਨਾਲ ਮੇਰੀ ਗੱਲਬਾਤ ਵੀ ਹੋਈ ਹੈ, ਉਹ ਵੀ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਬਾਬਾ ਜੀ, ਇੱਕ ਇੱਕ ਇੱਥੋਂ ਦੇ ਨਾ ਲੋਕੇਸ਼ਨ ਸਮਝਾ ਦਿਓ ਲੋਕਾਂ ਨੂੰ, ਜੇ ਕਿਸੇ ਨੇ ਆਉਣਾ ਹੋਵੇ ਬਾਹਰੋਂ ਤੇ ਲੋਕੇਸ਼ਨ ਸਮਝਾ ਦਿਓ
ਇਹ ਜੀ ਪਿੰਡ ਤੇ ਵੈਸੇ ਜੀਟੀ ਰੋਡ ਪੱਟੀ ਤੇ ਤਰਨਤਾਰਨ ਰੋਡ ਤੋਂ ਵੀ ਸੜਕ ਆਉਂਦੀ ਹੈ, ਤੇ ਜੀਟੀ ਰੋਡ ਹਰੀਕੇ ਤਰਨਤਾਰਨ ਤੋਂ ਵੀ ਇਹਨੂੰ ਸੜਕ ਪੈਂਦੀ ਸੇਰੋਂ ਪਿੰਡ ਤੋਂ, ਤੇ ਇਧਰੋਂ ਜੰਡੋ ਕੇ ਸਰਹਾਲੀ ਤੋਂ ਵੀ ਮੋੜ ਮੁੜਦਾ।
ਜੀ। ਹਾਂ ਹਾਂ ਹੂੰ
ਇਹ ਵਿੱਚੋਂ ਵਿੱਚ ਪਿੰਡ ਆ ਜਵੰਦਾ ਕਲਾਂ, ਤਰਨਤਾਰਨ ਤਰਨਤਾਰਨ ਜ਼ਿਲ੍ਹੇ ਦਾ, ਤਰਨਤਾਰਨ ਤਹਿਸੀਲ ਹੈ ਤੇ ਪਿੰਡ ਜਵੰਦਾ ਕਲਾਂ ਜੀ।
ਜਵੰਦਾ ਕਲਾਂ ਜੀ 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 ਜੀ। ਸੋ ਜੀ ਜੀ
ਇੱਕ ਮੈਂ ਬੇਨਤੀ ਕਰਨਾ ਚਾਹੁੰਦਾ, ਮੇਰੇ ਨਾ ਸੁਰ ਸਿੰਘ ਤੋਂ ਆਪਣੇ ਮੈਡੀਕਲ ਸਟੋਰ ਵਾਲੇ ਆ ਗੁਰਭੇਜ ਸਿੰਘ ਜੀ ਬਾਜਵਾ, ਮੈਂ ਨਾਂ ਵਿਸਰ ਗਿਆ ਉਹਨਾਂ ਦਾ ਲੈਣਾ, ਕਿਉਂਕਿ ਸਾਡੀ ਟੀਮ ਨਾਲ ਸਭ ਤੋਂ ਪਹਿਲਾਂ ਉਹੀ ਜੁੜੇ ਸੀ, ਬੜਾ ਸਹਿਯੋਗ ਕੀਤਾ, ਮਨੁੱਖਤਾ ਦੀ ਸੇਵਾ ਵੀ ਕਾਫੀ ਵਾਰ ਦਵਾਈ ਦੇ ਕੇ ਆਏ ਆ, ਬਾਕੀ ਹੋਰ ਵੀ ਸੇਵਾਵਾਂ ਉਹਨਾਂ ਨਿਭਾਈਆਂ ਵਾ।
ਹਾਂ ਹਾਂ ਜੀ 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 ਬਿਲਕੁਲ ਬਿਲਕੁਲ, ਬਹੁਤ ਸਹਿਯੋਗ ਕੀਤਾ ਉਹਨਾਂ। ਹਾਂਜੀ ਜੀ ਜੀ
ਤੇ ਉਹੋ ਜਿਹੇ ਜਿਹੜੇ ਸੱਜਣ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਇਹ ਸੇਵਾਵਾਂ ਨਿਭਾਉਂਦੇ ਆ।
ਜੀ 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 ਬਿਲਕੁਲ।
ਬਾਕੀ ਇੱਥੇ ਵੀ ਜਿਹੜੀ ਦਵਾਈ ਦੀ ਲੋੜ ਹੋਊਗੀ, ਉਹਨਾਂ ਨੂੰ ਅਸੀਂ ਬੇਨਤੀ ਕਰਨੀ, ਇਸ ਵੇਲੇ ਉਹ ਕੈਨੇਡਾ ਗਏ ਆਪਣੇ ਬੱਚਿਆਂ ਕੋਲ, ਆਉਂਦੇ ਆ ਤੇ ਉਹਨਾਂ ਦੀ ਅਸੀਂ ਡਿਊਟੀ ਲਾਉਣੀ ਕਿ ਜਿਹੜੀਆਂ ਇੱਥੇ ਦਵਾਈਆਂ ਦੀ ਸਾਨੂੰ ਲੋੜ ਆ ਮੈਡੀਸਨ ਦੀ, ਉਹਨਾਂ ਨੂੰ ਬੇਨਤੀ ਕਰਨੀ ਕਿ ਇੱਥੇ ਮੈਡੀਸਨ ਪਹੁੰਚਾਓ।
ਹਾਂ ਜੀ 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 ਜੀ। ਬਾਬਾ ਜੀ ਦਾ ਅਸੀਂ ਮੋਬਾਈਲ ਨੰਬਰ ਵੀ ਨਾਲ ਚਲਾ ਦਿੱਤਾ, ਬਾਬਾ ਜੀ ਨੇ ਨੰਬਰ ਵੀ ਬੋਲ ਦਿੱਤਾ ਆਪਣਾ, ਜਗ੍ਹਾ ਵੀ ਤੁਹਾਨੂੰ ਦੱਸ ਦਿੱਤੀ ਹੈ। ਇੱਕ ਵਾਰੀ ਜ਼ਰੂਰ ਇੱਥੇ ਪਹੁੰਚ ਕਰੋ, ਜਦੋਂ ਵੀ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਆਉਂਦੇ ਹੋ ਨਾ, ਤੇ ਇੱਕ ਵਾਰੀ ਜ਼ਰੂਰ ਆ ਕੇ ਦਰਸ਼ਨ ਜ਼ਰੂਰ ਇੱਥੇ ਕਰਿਓ, ਕਿਉਂਕਿ ਜਦੋਂ ਇਹੋ ਜਿਹੇ ਅਸੀਂ ਇਨਸਾਨ ਤੁਹਾਨੂੰ ਮਿਲਾਉਂਦੇ ਆ ਤੇ ਅਚਾਨਕ ਹੀ ਨਾ ਭਗਤ ਪੂਰਨ ਸਿੰਘ ਵਰਗਿਆਂ ਦੀ ਯਾਦ ਆ ਜਾਂਦੀ ਵੀ ਕਦੀ ਉਹਨਾਂ ਨੇ ਵੀ ਇਹ ਹਾਲ ਦਾ ਨਾਰਾ ਮਾਰਿਆ ਸੀ ਕਿ ਬੇਆਸਰਿਆਂ ਦਾ ਆਸਰਾ ਅਕਾਲ ਪੁਰਖ ਵਾਹਿਗੁਰੂ ਆਪ ਹੈ, ਤੇ ਜਰੀਆ ਜਿਹੜਾ ਇਨਸਾਨ ਨਹੀਂ ਬਣਨਾ, ਕਿਉਂਕਿ ਕਦੀ ਵੀ ਰੱਬ ਨੇ ਆ ਕੇ ਤੇ ਸੇਵਾ ਕਰਨੀ ਨਹੀਂ, ਸੇਵਾ ਤਾਂ ਉਹ ਰੱਬ ਦੇ ਬੰਦੇ ਹੀ ਕਰਦੇ ਹੁੰਦੇ ਆ। ਠੀਕ ਹੈ ਜੀ, ਠੀਕ ਹੋ ਬਾਬਾ ਜੀ? ਅੱਛਾ ਅੱਛਾ, ਰੋਟੀ ਰਾਟੀ ਖਾਧੀ ਆ? ਰੋਟੀ ਰਾਟੀ ਖਾਧੀ ਆ? ਗੋਲੀ ਨਹੀਂ ਹੈਗੀ? ਦਿੰਦਾ ਬਾਬਾ ਗੋਲੀ? ਅੱਛਾ, ਉਹ ਭਾਊ ਛਛਰਿਆਲ ਤੋਂ ਜਾਪਦਾ। ਭਾਊ ਕਿਵੇਂ ਆ?
ਠੀਕ ਹੈ, ਠੀਕ ਆ। ਕਿਵੇਂ ਆ? ਕਰਦੇ ਸੇਵਾ ਬਾਬਾ ਜੀ? ਬਾਬੇ ਸੇਵਾ ਕਰਦੇ ਪੂਰੀ?
ਕਿੱਦਾਂ ਸਿੰਦਰ, ਕਾਇਮ ਆ?
ਸਿੰਦਰ ਕਾਇਮ ਆ ਹੁਣ ਤੇ ਪੂਰਾ
ਬੜੇ ਤੇਲ ਤੂੰ ਲਾਏ ਅੱਜ।
ਮੈਨੂੰ ਯਾਦ ਕਰਨ ਡਏ ਹੋ? ਅੱਛਾ।
ਬੜੇ ਯਾਦ ਕਰਦੇ ਰਾਤ ਤੇ।
ਅੱਛਾ।
ਹਾਂ, ਗੋਲੀ ਗੋਲੀ
ਤੇ ਪਿੰਡ ਕਿਹੜਾ ਬਾਪੂ ਦਾ?
ਗੋਲੀ ਗੋਲੇ ਦੀ।
ਤੇਰਾ ਪਿੰਡ ਕਿਹੜਾ ਬਾਪੂ?
ਗੋਲੇ ਦੀ ਪੰਡੋਰੀ।
ਗੋਲੇ ਦੀ ਪੰਡੋਰੀ।
ਹਾਂ, ਹੈਂ?
ਬੱਚੇ ਕਿੰਨੇ ਤੁਹਾਡੇ? ਬੱਚੇ?
ਬੱਚੇ ਦੋ ਆ ਵੇਖੇ।
ਉਹ ਵੀ ਇੱਥੇ ਹੀ ਆ?
ਹਾਂ, ਨਾਨਕੇ ਆ।
ਅੱਛਾ ਅੱਛਾ।
ਇੱਕ ਜੱਟਾਂ ਨਾਲ ਆ।
ਦੋਵੇਂ ਸਕੇ ਭਰਾ ਜੇ? ਕੀ ਬਾਤ ਹੈ ਜੀ।
ਉਹ ਤੇ ਆਪਣੇ ਬਗੀਚੇ ਦਾ ਆ।
ਹੈਂ?
ਉਹ ਉਹਨੇ ਅੱਸੀ ਗਾਵਾਂ ਹੈ।
ਅੱਛਾ।
ਅੱਸੀ ਗਾਵਾਂ ਉਹਨਾਂ ਨਾਲ ਭਜਨ ਸੋ।
ਹਾਂ। ਤੇ ਤੁਹਾਡੇ ਬੱਚੇ ਬੁੱਚੇ ਹੈਗੇ ਆ?
ਹਾਂ।
ਨਾਲ ਹੀ ਆ?
ਹੈਂ?
ਬੱਚੇ ਨਾਲ ਹੀ ਤੁਹਾਡੇ?
ਨਹੀਂ, ਉੱਥੇ ਉਹ ਜੱਟਾਂ ਕੋਲ ਆ।
ਅੱਛਾ ਅੱਛਾ।
ਸਾਰੇ ਬੰਦੇ ਕੋਲ ਆ।
ਠੀਕ ਹੈ, ਠੀਕ ਹੈ।
ਹਾਂ, ਸਾਰੇ ਆ ਉਹਦੇ ਕੋਲ ਆ।
ਠੀਕ। ਹਾਂਜੀ, ਠੀਕ ਹੋ?
ਹੂੰ।
ਬਾਬਾ ਜੀ ਰੋਟੀ ਰੂਟੀ ਪਾਣੀ ਖਵਾਉਂਦੇ ਵਧੀਆ?
ਹੂੰ।
ਅੱਛਾ, ਫਿਰ ਠੀਕ ਜੇ ਹੁਣ, ਕਾਇਮ ਜੇ?
ਫਿਰ ਹਾਂਜੀ, ਕਾਇਮ ਹੈ।
ਅੱਛਾ ਅੱਛਾ।
ਤੇ ਤੁਸੀਂ ਮੇਰੀ ਫੋਟੋਆਂ ਕਾਹਤੋਂ ਖਿੱਚਣ ਦੇ ਜੋ?
ਫੋਟੋ ਤੁਹਾਡੀ ਨਾ ਖਿੱਚਣ ਡਿਆ ਵੀ ਅਹ, ਸੰਗਤ ਨੂੰ ਦਿਖਾਈਏ ਵੀ ਆਹ ਵੇਖ ਲਓ ਸੇਵਾ ਕਰਨ ਡਏ ਬਾਬਾ ਜੀ ਤੁਹਾਡੀ।
ਹੂੰ।
ਕਰਦੇ ਨਾ ਸੇਵਾ ਬਾਬਾ ਜੀ?
ਹੂੰ।
ਅੱਛਾ, ਤੇ ਕਿਹੜਾ ਪਿੰਡ ਤੁਹਾਡਾ?
ਪਿੰਡ ਪਿੰਡ ਉਹ ਇਹ ਅੰਮ੍ਰਿਤਸਰ।
ਅੰਮ੍ਰਿਤਸਰ ਆ?
ਹਾਂਜੀ।
ਅੱਛਾ, ਪਰਿਵਾਰ ਚ ਕੌਣ ਕੌਣ ਸੀ?
ਮੰਮਾ ਡੈਡੀ।
ਕਿੱਥੇ ਹੋ?
ਉਹ ਮੰਮਾ ਡੈਡੀ ਨਹੀਂ ਹੈਗਾ, ਉਹ ਮੰਮਾ ਨਹੀਂ ਹੈਗੀ ਫਿਰ।
ਡੈਡੀ ਹੈਗਾ ਏ?
ਹਾਂ, ਡੈਡੀ ਹੈਗਾ।
ਅੱਛਾ, ਆਉਂਦਾ ਡੈਡੀ ਮਿਲਣ?
ਰਾਜ ਨਹੀਂ ਆਉਂਦਾ।
ਮਿਲਣਾ ਡੈਡੀ ਨੂੰ?
ਨਾ, ਆ ਮੇਰੇ ਪੈਰ ਅੱਗੇ ਸੁੱਜ ਗਏ ਤੇ ਮੈਂ ਕਿੱਡਾ ਮੋਟਾ ਹੋ ਗਿਆ ਮੇਰੇ ਪੈਰ, ਤੇ ਮੈਂ ਮੈਂ ਤਾਂ ਇਹਦੇ ਕਰਕੇ ਇਹਨੂੰ ਰੋਟੀ ਰੋਟੀ ਖਾਧੀ ਵੀ।
ਅੱਛਾ, ਪੈਰ ਸੁੱਜਿਆ ਤਾਂ ਕਰਕੇ ਰੋਟੀ ਨਹੀਂ ਖਾਧੀ।
ਹਾਂ।
ਡੈਡੀ ਮਿਲਣ ਆਉਂਦਾ ਨਹੀਂ ਆ?
ਨਹੀਂ ਆਉਂਦਾ।
ਮਿਲਣਾ ਡੈਡੀ ਨੂੰ?
ਮੈਂ ਨਹੀਂ ਮਿਲਣਾ ਵੀ ਹੁਣ।
ਕਿਉਂ?
ਮੈਨੂੰ ਨੀ ਪਤਾ ਵੀ।
ਕੀ ਗੱਲ? ਨਹੀਂ ਜੀ ਨਹੀਂ ਕਰਦਾ ਡੈਡੀ ਨੂੰ ਮਿਲਣ ਨੂੰ?
ਨਹੀਂ।
ਅੱਛਾ, ਡੈਡੀ ਮਾਰਦਾ ਕੀ? ਅੱਛਾ, ਡੈਡੀ ਮਾਰਦਾ ਤਾਂ ਨਹੀਂ ਮਿਲਣਾ ਉਹਨੂੰ?
ਨਹੀਂ।
ਹੋਰ ਭਰਾ ਭਰੂ ਨਹੀਂ ਹੈਗਾ ਕੋਈ ਵੀ?
ਹੈਗਾ ਆ।
ਉਹ ਕਿੱਥੇ ਆ?
ਗੁਰਪਿੰਦਰ ਤੇ ਨਾਲ ਨਾਲੇ ਉਹ ਪ੍ਰੀਤ, ਮੇਰੀ ਮਾਂ ਮੇਰੀ ਮਾਂ ਮੇਰੀ ਮੰਮਾ।
ਤੇ ਨਾਲੇ ਉਹਦੇ ਮੰਮਾ ਤੁਰ ਗਈ ਆ।
ਨਹੀਂ ਤੁਰੀ, ਤੁ- ਤੁਰ ਗਈ, ਮਰ ਗਈ ਆ ਫਿਰ।
ਉਹੋ ਹੀ ਕਿ ਤੇ ਉਹ ਵੀਰ ਤੇਰੇ ਆਉਂਦੇ ਆ ਮਿਲਣ?
ਨਹੀਂ।
ਜੀ ਕਰਦਾ ਵੀਰ ਨੂੰ ਮਿਲਣਾ?
ਨਾ।
ਜੀ ਵੀ ਨਹੀਂ ਕਰਦਾ ਮਿਲਣ ਨੂੰ?
ਨਾ।
ਅੱਛਾ, ਮਿਲਣਾ ਹੀ ਨਹੀਂਗਾ।
ਨਹੀਂ।
ਹੋਰ ਜੀ ਜੀ ਆਇਆਂ ਨੂੰ ਸਾਰਿਆਂ ਨੂੰ।
ਠੀਕ ਠਾਕ ਹੋ? ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਨਹੀਂ?
ਇੱਥੇ ਮੈਨੂੰ ਥੋੜਾ ਕੁ ਚਿਰ ਹੋਇਆ ਆਏ ਨੂੰ ਇੱਥੇ।
ਤੁਹਾਡਾ ਪਿੰਡ ਕਿਹੜਾ ਸੀਗਾ?
ਮੇਰਾ ਪਿੰਡ ਰਤੌਲ ਜੀ, ਬਾਬਾ ਮਹਾਂ ਸਿੰਘ ਦੀ ਸ਼ਹੀਦ।
ਮਾ ਬਾਪੂ ਬਾਪੂ ਮਾਨਸੋਂ ਦਾ ਪਿੰਡ, ਵਾਹ ਵਾਹ।
ਹਾਂਜੀ।
ਤੇ ਤੁਹਾਡੇ ਪਰਿਵਾਰ ਚ ਕੌਣ ਕੌਣ ਹੈ?
ਸਾਡੇ ਪਰਿਵਾਰ 'ਚ ਮਾਰੇ ਮਾਤਾ ਸੀ, ਉਹ ਪੂਰੀ ਹੋ ਗਈ ਸੀ ਤੇ ਭਰਾ ਮੇਰੇ ਪੂਰੇ ਹੋ ਗਏ ਤੇ ਪਿਓ ਮੇਰਾ ਪੂਰਾ ਹੋ ਗਿਆ ਸੀ ਤੇ ਭੈਣ ਹੈ ਇੱਕ ਤੇ ਇੱਕ ਭਰਜਾਈ ਆ।
ਅੱਛਾ, ਤੁਸੀਂ ਇਕੱਲੇ ਰਹਿ ਗਏ। ਅੱਛਾ, ਆਉਂਦੇ ਮਿਲਣ ਗਿਲਣ ਉਹ?
ਤੇ ਉਹ ਨਹੀਂ ਮੈਨੂੰ ਮਿਲਣ ਗਿਲਣ ਆਉਂਦੇ। ਮੇਰੇ ਜਿਹੜੇ ਚਾ ਦੂਜੇ ਇੱਕ ਚਾਚੇ ਦੇ ਛੱਡ ਛੱਡ ਕੇ ਨਹੀਂ ਗਏ ਸਾਡੇ ਹੋਰ ਆ, ਉਹ ਫਸਿਆ ਵਾ, ਉਹ ਛੱਡ ਕੇ ਗਿਆ ਸੀ, ਉਹ ਮਿਲਣ ਆਉਂਦੇ ਹੁੰਦੇ ਸੀ।
ਹਾਂ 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 ਹਾਂ। ਉਹ ਹੁਣ ਵੀ ਆਉਂਦੇ ਆ?
ਹੁਣ ਵੀ ਆਉਂਦੇ ਉਹ। ਕੱਲ ਪਰਸੋਂ ਬਾਬਾ ਨੇ ਫੋਨ ਕੀਤਾ ਸੀ, ਹੁਣ ਮੈਂ ਮੇਲਾ ਵੇਖਣ ਜਾਣਾ ਸੀ ਤੇ ਮੈਂ ਤਾਂ ਕਿਹਾ ਬਾਬਾ ਜੀ ਛੁੱਟੀ ਦੇ ਦਿਓ, ਮੈਂ ਮੇਲਾ ਵੇਖਣ ਜਾਣਾ।
ਅੱਛਾ ਅੱਛਾ।
ਤੇ ਉਹ ਇਸ ਕਰਕੇ ਹੁਣ ਬਾਬਾ ਜੀ।
ਤੁਹਾਡਾ ਦਿਲ ਕਰਦਾ ਭੈਣ ਨੂੰ ਮਿਲਣ ਨੂੰ ਜਾਂ ਭਰਾ ਨੂੰ ਜਾਂ ਚਾਚਾ ਤਾਇਆਂ ਨੂੰ?
ਹਾਂਜੀ, ਜਿਲਦ ਕਰਦਾ ਬਾਬਾ ਜੀ।
ਦਿਲ ਕਰਦਾ ਹੈ।
ਹਾਂਜੀ।
ਤੁਸੀਂ ਕਹੋ ਅ- ਸਾਡੀ ਵੀਡੀਓ ਰਾਹੀਂ ਕਹੋ ਤੁਸੀਂ ਵੀ ਸਾਨੂੰ ਮੈਨੂੰ ਮਿਲ ਕੇ ਜਾਓ, ਭਰਾਵਾਂ ਨੂੰ ਕਹੋ, ਚਾਚੇ ਤਾਇਆਂ ਨੂੰ, ਜਿਹਨੂੰ ਜਿਹਨੂੰ ਮਿਲਣਾ ਚਾਹੁੰਦਾ ਉਹਦਾ ਨਾਂ ਲੈ ਕੇ ਕਹੋ।
ਹਾਂਜੀ।
ਬੋਲੋ ਨਾ, ਨਾਂ ਲਓ ਨਾ ਉਹਦਾ ਜਿਹਨੂੰ ਮਿਲਣਾ ਚਾਹੁੰਦੇ ਜੇ।
ਹਾਂਜੀ।
ਜਿਹਨੂੰ ਮਿਲਣਾ ਚਾਹੁੰਦੇ ਜੇ ਨਾ, ਉਹਦਾ ਨਾਂ ਲਓ।
ਆਹ ਮੈਨੂੰ ਚਾਚੇ ਤਾਏ ਮਿਲ ਕੇ ਜਾਣਾ। ਹਾਂਜੀ।
ਅੱਛਾ, ਤੇ ਭੈਣ?
ਭੈਣ ਵੀ ਮਿਲ ਕੇ ਜਾਵੇ।
ਭੈਣ ਦਾ ਕੀ ਨਾਂ ਆ?
ਉਹਦੇ ਨਾਲ ਕੰਤੋ ਆ।
ਕੰਤੋ। ਉਹਨ ਕੇ ਆ ਆ ਮੈਂ ਵੀਡੀਓ ਬਣਾ ਰਿਹਾ, ਤੁਸੀਂ ਕਹੋ ਕੰਤੋ ਭੈਣ ਮੈਨੂੰ ਮਿਲ ਕੇ ਜਾ ਕਹਿ।
ਹਾਂਜੀ, ਭਰਾ ਨਾਲ ਕੁਲਵੰਤ ਆ। ਤੇ ਕੰਤੋ ਭੈਣ ਮੈਨੂੰ ਮਿਲ ਕੇ ਜਾ।
ਹਾਂ, ਚਲੋ ਠੀਕ ਹੈ। ਬੇਨਤੀ ਹੈ ਵੀ ਇੱਕ ਵਾਰੀ ਜ਼ਰੂਰ ਪਹੁੰਚਿਓ। ਤਰਨਤਾਰਨ ਤੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ, ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਹੋਵੇਗਾ ਇਹ ਪਿੰਡ ਜਵੰਦ ਜਵੰਦਾ, ਅ, ਪੰਦਰਾਂ ਕਿਲੋਮੀਟਰ ਤੇ ਜਵੰਦਾ ਕਲਾਂ। ਬਾਬਾ ਜੀ ਦਾ ਨੰਬਰ ਵੀ ਤੁਹਾਨੂੰ ਬੋਲਦਾ, ਬਾਬਾ ਜੀ ਨਾਲ ਕੰਟੈਕਟ ਕਰਕੇ ਸਿੱਧੇ ਆ ਕੇ ਮਿਲ ਸਕਦੇ ਹੋ ਤੁਸੀਂ। ਜੋ ਸੇਵਾਵਾਂ ਇੱਥੇ ਚਾਹੀਦੀਆਂ ਹੋ ਜ਼ਰੂਰ ਪਹੁੰਚਾਉਣ ਦੀ ਕਿਰਪਾਲਤਾ ਕਰਿਓ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ Surkhab Tv। ਧੰਨਵਾਦ।